ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਤੇ ਜਿੱਥੇ ਕੋਈ ਵੀ ਬੰਦਾ ਗਰੀਬ ਨਹੀਂ ਹੈਗਾ, ਤੇ ਇਸ ਦੇਸ਼ ਦਾ ਨਾਮ ਹੈਗਾ luxembourg.
ਤੇ ਇਹ ਜਿਹੜਾ ਦੇਸ਼ ਹੈ ਇਹ ਬਿਲਕੁਲ ਨਿੱਕਾ ਜਿਹਾ, 80 ਕਿਲੋਮੀਟਰ ਇਹ ਲੰਬਾ ਗਾ ਤੇ 50 ਕਿਲੋਮੀਟਰ ਇਹ ਚੌੜਾ।
ਹਾਂਜੀ,
ਜੇ ਆਪਾਂ ਇਹਨੂੰ ਦੇਸ਼ਾਂ ਦੀ ਗਿਣਤੀ 'ਚ ਦੇਖੀਏ ਵੀ ਕਿੰਨਾ ਕੁ ਛੋਟਾ, ਤਾਂ ਇਹ 7ਵੇਂ ਨੰਬਰ ਤੇ ਆਉਂਦਾ। ਤੇ ਹਾਂਜੀ, ਛੋਟੇ ਦੇਸ਼ਾਂ।
ਦੁਨੀਆ ਦੇ ਮਤਲਬ ਛੋਟੇ ਦੇਸ਼ਾਂ ਚੋਂ 7ਵੇਂ ਨੰਬਰ ਤੇ ਆਉਂਦਾ ਹੈਗਾ। ਤੁਸੀਂ ਇਹਨੂੰ ਜੇ ਨਕਸ਼ੇ ਤੇ ਲੱਭੋਗੇ ਤੁਹਾਨੂੰ ਲੱਭਣਾ ਵੀ ਬਹੁਤ ਮੁਸ਼ਕਲ ਹੋ ਜੂ।
ਹਾਂਜੀ।
ਤੇ ਇਹਦੀ ਜੀਓਗ੍ਰਾਫੀਕਲੀ ਅਸੀਂ ਲੋਕੇਸ਼ਨ ਦੱਸ ਦਈਏ, ਇੱਕ ਪਾਸੇ ਇਹਦੇ ਫਰਾਂਸ ਲੱਗਦਾ, ਇੱਕ ਪਾਸੇ ਇਹਦੇ ਜਰਮਨੀ ਲੱਗਦਾ, ਉਹਦੇ ਇੱਕ ਪਾਸੇ ਬੈਲਜੀਅਮ ਲੱਗਦਾ, ਉਹਦੇ ਬਿਲਕੁਲ ਵਿਚਾਲੇ ਜੇ ਹੈ।
ਹਾਂਜੀ। ਅਸੀਂ
ਤੇ ਸਵੇਰ ਦੇ 10, 10:30 ਵਜੇ ਹੋਏ ਆ, ਅਸੀਂ ਨਿਕਲ ਰਹੇ ਹਾਂ ਆਪਣੇ ਹੋਟਲ ਤੋਂ ਬਾਹਰ ਤੇ ਅੱਜ ਐਕਸਪਲੋਰ ਕਰਦੇ ਹਾਂ ਕਿ ਇਹ ਅਮੀਰ ਦੇਸ਼ ਕਿਹੋ ਜਿਹਾ ਹੈਗਾ। ਤੇ ਸਭ ਤੋਂ ਪਹਿਲਾਂ ਆਬਾਦੀ ਦੀ ਗੱਲ ਕਰਾਂ ਮੈਂ, ਇਹ ਦੇਸ਼ ਦੀ ਆਬਾਦੀ ਬਹੁਤ ਜ਼ਿਆਦਾ ਥੋੜ੍ਹੀ ਹੈ, ਤਾਂ ਹੀ ਕਰਕੇ ਤੁਹਾਨੂੰ ਇੱਥੇ ਲੋਕ ਸੜਕਾਂ ਦੇ ਆਲੇ ਦੁਆਲੇ ਬਹੁਤ ਘੱਟ ਮਿਲਣਗੇ। ਸਿਰਫ 6, 6.5 ਲੱਖ ਲੋਕ ਇਹ ਦੇਸ਼ 'ਚ ਰਹਿੰਦੇ ਹੈਗੇ। ਸੋਹਣਾ ਬਹੁਤ ਜ਼ਿਆਦਾ ਹੈ, ਸਾਫ਼ ਸਫਾਈ ਬਹੁਤ ਜ਼ਿਆਦਾ ਹੈ। ਕੱਲ੍ਹ ਰਾਤ ਅਸੀਂ ਤਕਰੀਬਨ 12 ਕੁ ਵਜੇ ਟ੍ਰੇਨ ਦੇ ਰਾਹੀਂ ਬੈਲਜੀਅਮ ਤੋਂ ਇਹ ਦੇਸ਼ 'ਚ ਪਹੁੰਚੇ ਸੀ। ਅੱਜ ਇਹ ਦੇਸ਼ 'ਚ ਸਾਡਾ ਪਹਿਲਾ ਦਿਨ ਹੈ ਤੇ ਅਸੀਂ ਜਾ ਰਹੇ ਹਾਂ ਹੁਣ ਮੇਨ ਸਟੇਸ਼ਨ 'ਤੇ, ਜਿਹੜਾ ਟ੍ਰੇਨ ਸਟੇਸ਼ਨ ਹੈ, ਤੇ ਉੱਥੋਂ ਅਸੀਂ ਕੋਈ ਟ੍ਰੇਨ ਲਵਾਂਗੇ ਜਾਂ ਬੱਸ ਲਵਾਂਗੇ ਤੇ ਸਭ ਤੋਂ ਪਹਿਲਾਂ ਸਿਟੀ ਸੈਂਟਰ ਜਾਵਾਂਗੇ।
ਸੈਂਟਰਲ
ਸਿਟੀ ਸੈਂਟਰ ਜਾ ਕੇ ਫਿਰ ਇੱਥੇ ਕੀ ਕੁਝ ਦੇਖਣ ਵਾਲਾ, ਨਾਲ ਨਾਲ ਦੇਸ਼ ਬਾਰੇ ਗੱਲਾਂ ਬਾਤਾਂ, ਕਿੰਨਾ ਅਮੀਰ ਹੈ, ਕਿਉਂ ਅਮੀਰ ਹੈ ਤੇ ਕਦੋਂ ਦਾ ਅਮੀਰ ਹੈ, ਕਿਵੇਂ ਅਮੀਰ ਬਣਿਆ, ਸਾਰੀਆਂ ਗੱਲਾਂ ਬਾਤਾਂ ਅੱਜ ਇਸ ਵਲੌਗ ਦੇ ਰਾਹੀਂ ਹੋਣਗੀਆਂ।
ਕਿਵੇਂ ਅਮੀਰ ਬਣਿਆ।
ਜਿਹੜੀ 6.5 ਲੱਖ ਦੀ ਆਬਾਦੀ ਇਹ ਦੇਸ਼ ਦੀ ਤੁਹਾਨੂੰ ਦੱਸੀ ਹੈ, ਉਹਦੇ 'ਚ 3-4 ਕਮਿਊਨਿਟੀਜ਼ ਰਹਿੰਦੀਆਂ। ਇੱਥੇ ਕੁਝ ਲੋਕ ਜਰਮਨ ਵੀ ਰਹਿੰਦੇ ਆ ਤੇ ਫਰੈਂਚ ਵੀ ਰਹਿੰਦੇ ਆ ਤੇ ਪੁਰਤਗਾਲੀ ਵੀ ਰਹਿੰਦੇ ਆ, ਤੇ ਪਲੱਸ ਇੱਥੋਂ ਦੇ ਜਿਹੜੇ ਲੋਕਲ ਲੋਕ ਆ ਉਹ ਹੋ ਗਏ, ਤੇ ਇਟਾਲੀਅਨ ਵੀ ਆ ਤੇ ਨਾਲ ਕੁਝ ਇਟਾਲੀਅਨ ਵੀ ਆ।
ਇਟਾਲੀਅਨ ਵੀ ਨੇ। ਹਾਂਜੀ।
ਤੇ ਲੈਂਗੁਏਜ ਦੀ ਗੱਲ ਕਰੀਏ, ਜਿਹੜੀ ਇਹ ਦੇਸ਼ ਦੀ ਬੋਲੀ ਹੈ, ਵੈਸੇ ਇਹਨਾਂ ਦੀ ਬੋਲੀ ਆਪਣੀ ਲੁਕਸਮਬੁਰਗਿਸ਼ ਹੈ ਤੇ ਇਸ ਤੋਂ ਬਿਨਾਂ ਫਰੈਂਚ, ਜਰਮਨ ਉਹ ਬੋਲੀਆਂ ਵੀ ਇੱਥੇ ਬੋਲੀਆਂ ਜਾਂਦੀਆਂ।
ਮਤਲਬ ਤਿੰਨ ਲੈਂਗੁਏਜ ਬੋਲਦੇ ਆ ਇਹ।
ਹਾਂਜੀ, ਇਹ ਸਾਹਮਣੇ ਵਾਲੇ ਪਾਸੇ ਆ ਗਿਆ luxembourg ਸੈਂਟਰਲ, ਜਿਹੜਾ ਮੇਨ ਸਟੇਸ਼ਨ ਹੈ, ਤੇ ਇੱਥੇ ਟ੍ਰੇਨ ਆਈ ਸੀ ਕੱਲ੍ਹ ਸਾਡੀ। ਜੇ ਤੁਸੀਂ ਬਾਏ ਟ੍ਰੇਨ ਮਤਲਬ ਕਿਸੇ ਵੀ ਦੇਸ਼ ਤੋਂ, ਵੈਸੇ ਤਾਂ ਜਦੋਂ ਤੁਸੀਂ ਆਉਣਾ ਹੈ, ਜੇ ਭਾਵੇਂ ਜਰਮਨ ਜਦੋਂ ਤੁਸੀਂ ਆਏ ਹੋ ਘੁੰਮਣ, ਉੱਥੋਂ ਤੁਹਾਨੂੰ ਨੇੜੇ ਪੈ ਸਕਦਾ ਤਾਂ, ਜਾਂ ਫਿਰ ਫਰਾਂਸ ਘੁੰਮਣ ਆਏ ਹੋ, ਪੈਰਿਸ ਇੱਥੋਂ ਸਿਰਫ 350, 400 ਕਿਲੋਮੀਟਰ ਹੈ, ਉਹ ਨੇੜੇ ਪੈ ਸਕਦਾ। ਤੇ ਜਾਂ ਫਿਰ ਕਿਸੇ ਵੀ ਦੇਸ਼ ਤੋਂ, ਜਿਵੇਂ ਅਸੀਂ ਬੈਲਜੀਅਮ ਤੋਂ ਆਏ ਹਾਂ, ਬੈਲਜੀਅਮ ਤੋਂ ਇੱਥੇ ਤੱਕ ਪਹੁੰਚਣ ਦੇ ਸਾਨੂੰ 4 ਘੰਟੇ ਲੱਗੇ ਸੀਗੇ ਤੇ ਟ੍ਰੇਨ ਦੇ ਰਾਹੀਂ, ਤੇ ਉਦੋਂ ਤੁਸੀਂ ਇਹ ਦੇਸ਼ ਨੂੰ ਦੇਖ ਕੇ ਜਾ ਸਕਦੇ ਹੋ। ਬਾਏ ਏਅਰ ਆਉਣਾ, ਸਪੈਸ਼ਲ ਫਲਾਈਟਸ ਵੀ ਆਉਂਦੀਆਂ।
ਤੇ ਇਹ ਮੈਨੂੰ ਲੱਗਦਾ ਸੈਂਟਰਲ, ਮੇਨ ਸੈਂਟਰਲ ਆ ਗਿਆ, ਇੱਥੋਂ ਹੀ ਸਾਨੂੰ ਪਬਲਿਕ ਟਰਾਂਸਪੋਰਟ ਮਿਲਣੀ ਹੈਗੀ। ਤੁਹਾਨੂੰ ਉਹ ਅੱਗੇ ਜਾ ਕੇ ਥੋੜ੍ਹਾ ਜਿਹਾ ਏਰੀਆ ਦਿਖਾਉਣਾ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਇੱਥੇ ਜਿਹੜੀ ਪਬਲਿਕ ਟਰਾਂਸਪੋਰਟ ਆ ਬਿਲਕੁਲ ਫ੍ਰੀ ਆ, ਬਿਲਕੁਲ ਫ੍ਰੀ। ਉਹਦਾ ਕਾਰਨ ਇਹ ਹੈ, ਇੱਥੇ ਲੋਕਾਂ ਕੋਲੇ ਗੱਡੀਆਂ ਇੰਨੇ ਜ਼ਿਆਦਾ ਤੇ ਮਤਲਬ ਲੋਕ ਗੱਡੀਆਂ 'ਚ ਜ਼ਿਆਦਾ ਸਫ਼ਰ ਕਰਦੇ ਆ, ਤੇ ਸਰਕਾਰ ਨੇ ਫ੍ਰੀ ਦਿੱਤਾ ਹੋਇਆ ਸਾਰਾ ਕੁਝ ਵੀ ਤੁਸੀਂ ਪਬਲਿਕ ਟਰਾਂਸਪੋਰਟ ਵਰਤਿਆ ਕਰੋ, ਪਬਲਿਕ ਟਰਾਂਸਪੋਰਟ ਯੂਜ਼ ਕਰੋ ਵੱਧ ਤੋਂ ਵੱਧ, ਪਰ ਲੋਕ ਤਾਂ ਵੀ ਨਹੀਂ ਵਰਤਦੇ। ਤੇ ਬਹੁਤ ਘੱਟ ਤੁਹਾਨੂੰ ਲੋਕ ਮਿਲਣਗੇ। ਆ ਦੇਖੋ ਖਾਲੀ ਪਏ ਆ ਸਾਰਾ ਕੁਝ।
ਇਹ ਵੀ ਆਪਣੇ ਵਰਗੇ ਹੋਣਗੇ ਟੂਰਿਸਟ।
ਟੂਰਿਸਟ ਆਉਂਦੇ ਆ ਜਿੰਨੇ, ਉਹ ਥੋੜ੍ਹੇ ਬਹੁਤ ਵਰਤਦੇ ਆ, ਭਾਵੇਂ ਟੂਰਿਸਟ ਆਵੇ ਭਾਵੇਂ ਕੋਈ ਵੀ ਆਵੇ, ਹਰ ਇੱਕ ਲਈ ਫ੍ਰੀ ਮਿਲੂ ਤੁਹਾਨੂੰ ਜਿਹੜੀ ਇਹ ਸਰਵਿਸ ਹੈ, ਕੋਈ ਕਿਰਾਇਆ ਨਹੀਂ ਲਿਆ ਜਾਂਦਾ। ਆਹ ਮੇਨ ਸਟੇਸ਼ਨ ਹੈ ਇਹਦਾ luxembourg, ਗਾਰੇ ਦੇ luxembourg, ਇਹ ਮੇਨ ਟ੍ਰੇਨ ਸਟੇਸ਼ਨ ਹੈ। ਇਹ ਦੇਸ਼ ਦੀ ਜੇ ਕਾਰਾਂ ਦੀ ਰੇਸ਼ੋ ਦੀ ਗੱਲ ਕਰਾਂ ਤਾਂ 1000 ਬੰਦੇ ਮਗਰ 700 750 ਬੰਦੇ ਕੋਲ ਕਾਰਾਂ ਨੇਗੀਆਂ, ਤੇ ਇਹ ਕਿਸੇ ਵੀ ਦੇਸ਼ ਦਾ ਸਭ ਤੋਂ ਵੱਡਾ ਗ੍ਰਾਫ ਹੈ। ਤੇ ਮੋਸਟਲੀ ਲੋਕ ਕਾਰਾਂ ਯੂਜ਼ ਕਰਦੇ ਜਿਵੇਂ ਤੁਹਾਨੂੰ ਦੱਸਿਆ ਸੀਗਾ। ਤੇ ਪਰ ਸਰਕਾਰ ਨੇ 2020 ਚ ਆ ਕੇ ਇਹ ਫੈਸਲਾ ਲਿਆ, ਜਦੋਂ ਪਾਰਕਿੰਗ ਦੀ ਪ੍ਰੋਬਲਮ ਆ ਰਹੀ ਸੀ ਤੇ ਨਾਲ ਪੋਲਿਊਸ਼ਨ ਦੀ ਪ੍ਰੋਬਲਮ ਆ ਰਹੀ, ਸਰਕਾਰ ਨੇ ਕਿਹਾ ਵੀ ਪਬਲਿਕ ਟਰਾਂਸਪੋਰਟ ਫ੍ਰੀ ਕੀਤੀ ਜਾਵੇ, ਵੀ ਜਿਹਦੇ ਕਰਕੇ ਲੋਕ ਅਟਰੈਕਟ ਹੋਣ, ਲੋਕ ਵੱਧ ਤੋਂ ਵੱਧ ਬੱਸਾਂ, ਟ੍ਰੇਨਾਂ, ਕਾਰਾਂ ਆ ਜੋ ਵੀ ਪਬਲਿਕ ਦਾ ਟਰੈਮ ਚੱਲਦੇ ਆ ਹੈ ਨਾ, ਵੀ ਉਹ ਵਰਤਣ। ਪਰ ਲੋਕ ਕਹਿੰਦੇ ਆ ਵੀ ਫਿਰ ਵੀ ਨਹੀਂ ਵਰਤ ਰਹੇ। ਤੇ ਇੱਕ ਤਾਂ ਕਾਰਾਂ ਜ਼ਿਆਦਾ ਹੈ, ਦੂਜਾ ਪੂਰੇ ਯੂਰਪ 'ਚ ਸਭ ਤੋਂ ਵੱਧ ਡੀਜ਼ਲ ਪੈਟਰੋਲ ਹੈ ਜਿਹੜਾ ਉਹ ਸਸਤਾ ਹੈ, ਉਹ luxembourg ਦੇ ਵਿੱਚ ਹੈ। ਇਹ ਦੋ ਕਾਰਨ ਹੈ। ਤੇ ਇੱਥੋਂ ਦੇ ਮਤਲਬ ਸਰਕਾਰ ਕੋਲੇ ਪੈਸਾ ਇੰਨਾ ਜ਼ਿਆਦਾ ਹੈ, ਸਰਕਾਰ ਕਹਿੰਦੀ ਹੈ ਵੀ ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ, ਵੀ ਬੱਸਾਂ ਫ੍ਰੀ ਕਰਤੀਆਂ ਤੁਹਾਡੇ ਲਈ, ਟਰੈਮ ਫ੍ਰੀ ਕਰਤੀਆਂ, ਰੇਲਾਂ ਫ੍ਰੀ ਕਰਤੀਆਂ, ਵੀ ਤੁਸੀਂ ਵੱਧ ਤੋਂ ਵੱਧ ਚੜ੍ਹੋ। ਤੇ ਪਰ ਕੋਈ ਨਹੀਂ ਚੜ੍ਹਦਾ। ਇੱਥੋਂ ਦੀ ਟਰੈਮ ਦੇਖੋ ਯਾਰ, ਐਂ ਲੱਗਦਾ ਕਿਸੇ ਜਿਵੇਂ ਫਿਊਚਰ 'ਚ ਤੁਰੇ ਫਿਰਦੇ ਆ। ਇੰਨੀ ਸੋਹਣੀ ਟਰੈਮ ਅੱਜ ਤੱਕ ਨਹੀਂ ਦੇਖੀ, ਇੰਨੀ ਕਲਰਫੁੱਲ ਹੈ।
ਕਲਰਫੁੱਲ ਆ ਨਾ।
ਤੁਸੀਂ ਦੇਖੋ ਕਿੰਨੇ ਕਲਰ ਹੈ ਇਹਦੇ 'ਚ। ਮੋਸਟਲੀ ਯੂਰਪ 'ਚ ਅਸੀਂ ਕਿੰਨੇ ਦੇਸ਼ ਘੁੰਮ ਲਏ, ਸਾਰੇ ਕਿਤੇ ਜਿਹੜੀਆਂ ਟਰੈਮਸ ਨੇ ਨਾ ਉਹ ਇੱਕ ਤਰੀਕੇ ਦੀਆਂ ਹੀ ਹੁੰਦੀਆਂ ਹੈਗੀਆਂ, ਤੇ ਇਹਨਾਂ 'ਚ ਬੜਾ ਡਿਫਰੈਂਟ ਹੈਗਾ। ਤੇ ਪਹਿਲਾਂ ਅਸੀਂ ਹੁਣ ਲੱਭ ਲਈਏ ਵੀ ਸੈਂਟਰ ਨੂੰ ਕਿਹੜੀ ਇੱਥੇ ਟਰੈਮ ਜਾਣੀ ਹੈ, ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਟਰੈਮ ਹੈ ਤੇ ਉਹਦੇ ਵਿੱਚ ਚੜਾਂਗੇ। ਜਿਹੜਾ ਕੋਈ ਵੀ ਦੇਸ਼ ਅਮੀਰ ਹੁੰਦਾ ਹੁੰਦਾ ਨਾ, ਉਹ ਆਪਣੀ GDP ਦੇ ਨਾਲ ਹੁੰਦਾ ਹੁੰਦਾ ਕਿ ਉੱਥੋਂ ਦੀ ਜਿਹੜੀ ਪਰ ਕੈਪੀਟਾ ਆਮਦਨ ਹੈ ਉਹ ਕਿੰਨੀ ਹੈਗੀ। ਜਿਹੜਾ ਇੱਥੋਂ ਦੀ ਹੈਗੀ, ਇੱਥੋਂ ਦੀ ਜਿਹੜੀ ਪਰ ਕੈਪੀਟਾ ਆਮਦਨ ਆ ਉਹ ਲਗਭਗ 1.25 ਲੱਖ ਡਾਲਰ ਤੇ 1,25,000-30,000 ਡਾਲਰ ਪ੍ਰਤੀ ਵਿਅਕਤੀ ਆਮਦਨ ਹੈਗੀ ਇੱਕ ਸਾਲ ਦੀ। ਤੁਸੀਂ ਇਹ ਸਮਝੋ ਵੀ ਇੱਥੇ ਦਾ ਹਰ ਇੱਕ ਬੰਦਾ ਇੱਕ ਸਾਲ 'ਚ ਲਗਭਗ 1 ਕਰੋੜ ਰੁਪਈਆ ਹਰ ਸਾਲ ਕਮਾਉਂਦਾ ਹੈਗਾ। ਇਹ ਇੱਥੋਂ ਦੇ ਲੋਕ ਕਰੋੜਪਤੀ ਨੇ ਸਾਰੇ। ਲੈ ਵੀ ਫਿਊਚਰ ਟ੍ਰੇਨ ਸਫ਼ਰ ਕਰੇ, ਇੱਥੇ ਨਾ ਬਟਨ ਦੱਬਣਾ ਪੈਂਦਾ ਪਹਿਲਾਂ, ਉਹ ਬਟਨ ਦੱਬ ਕੇ ਫਿਰ ਇਹ ਇਹਦੀਆਂ ਵਿੰਡੋਜ਼ ਖੁੱਲ੍ਹਦੀਆਂ। ਅੰਦਰਲੇ ਪਾਸੇ ਦੇਖੀ, ਵਾਹ, ਅੰਦਰਲੇ ਪਾਸੇ ਵੀ ਲਗਜ਼ਰੀ ਆ ਯਾਰ। ਸੀਟਾਂ ਸੂਟਾਂ ਦੇਖਿਓ, ਇੱਥੇ ਬਹਿ ਜਾਣੇ ਖੁਸ਼ੀ, ਕਮਾਲ ਹੋ ਗਈ ਯਾਰ।
ਓਕੇ।
ਜਿਵੇਂ ਤੁਹਾਨੂੰ ਦਿਖਾਇਆ ਸੀ ਨਾ, ਕਲਰਫੁੱਲ ਆ ਸਾਰੀ। ਐਂ ਲੱਗਦਾ ਜਿਵੇਂ ਕਿਸੇ ਹੋਰ ਦੁਨੀਆ ਦੀ ਟ੍ਰੇਨ ਹੁੰਦੀ ਹੈ, ਵੀ ਹਜੇ ਆਉਣ ਵਾਲੇ ਜ਼ਮਾਨੇ 'ਚ ਇਹ ਟ੍ਰੇਨ ਕਹੀ ਜਾਂਦਾ ਮੈਂ, ਆਉਣ ਵਾਲੇ ਜ਼ਮਾਨੇ 'ਚ ਇਹੋ ਜਿਹੀਆਂ ਟ੍ਰੇਨ ਚੱਲਣਗੀਆਂ। ਬਿਲਕੁਲ ਫ੍ਰੀ ਹੈ, ਕੋਈ ਟਿਕਟ ਲੈਣ ਦੀ ਲੋੜ ਨਹੀਂ ਤੇ ਕੋਈ ਟਿਕਟ ਨਹੀਂ ਲਈ, ਕੋਈ ਇਹਦੇ ਅੰਦਰ ਪੰਚ ਕਰਨ ਨੂੰ ਨਹੀਂ ਲੱਗਿਆ ਹੋਇਆ ਕਿ ਇੱਥੇ ਪੰਚ ਕਰੋ। ਭਾਵੇਂ ਬੱਸ ਚੜ੍ਹੋ, ਟ੍ਰੇਨ ਚੜ੍ਹੋ, ਟਰੈਮ ਚੜ੍ਹੋ, ਸਭ ਫ੍ਰੀ, ਤੇ ਉਹ ਵੀ ਹਰ ਇੱਕ ਵਾਸਤੇ। ਬਹੁਤ ਵੱਡੀ ਗੱਲ ਹੈ ਇਹ। ਇੱਥੇ ਨਾ ਦਰਵਾਜ਼ੇ ਆਪਣੇ ਆਪ ਨਹੀਂ ਖੁੱਲ੍ਹਦੇ, ਆਹ ਦੱਬਣਾ ਪੈਂਦਾ, ਫਿਰ ਖੁੱਲ੍ਹਦੇ ਆ। ਜੇ ਤੁਸੀਂ ਐਂ ਉਡੀਕੀ ਜਾਓਗੇ ਵੀ ਆਪਣੇ ਆਪ ਖੁੱਲ੍ਹਣਗੇ, ਫਿਰ ਨਹੀਂ ਖੁੱਲ੍ਹਣਗੇ। ਤੇ ਖੁਸ਼ੀ ਮੈਨੂੰ ਕਹਿੰਦੀ ਆਪਾਂ ਗਲਤ ਪਾਸੇ ਜਾ ਰਹੇ ਹਾਂ, ਆਪਾਂ ਕਹਿੰਦੇ ਹੋਰ ਟਰੈਮ ਫੜ ਲਈ, ਜਾਣਾ ਹੋਰ ਪਾਸੇ ਸੀ। ਮੈਂ ਕਿਹਾ ਇੱਥੇ ਕਿਹੜਾ ਪੈਸੇ ਲੱਗਣੇ ਆ, ਫ੍ਰੀ ਹੈ, ਕਿਤੇ ਵੀ ਜਾਓ ਕਿਤੇ ਵੀ ਉਤਰੋ। ਤੇ ਆਮ ਨਹੀਂ ਹੋਰ ਦੇਸ਼ਾਂ 'ਚ 2.5 ਯੂਰੋ ਲੈ ਲੈਂਦੇ ਸੀ ਹੁਣ ਨੂੰ, ਤੇ ਇੱਥੇ ਅਗਲੀ ਟ੍ਰੇਨ ਆਊ ਕਿਤੇ ਦੂਜੇ ਪਾਸੇ ਚੱਲ ਜਾਂਗੇ।
ਪਿੱਛੇ ਨੂੰ ਜਾਣਾ, ਆਪਾਂ ਗਲਤ ਜਾ ਰਹੇ।
ਨਾਲੇ ਇੱਥੇ ਤਾਂ ਕੋਈ ਆਧਾਰ ਕਾਰਡ ਦਿਖਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ, ਤੁਸੀਂ ਬਿਨਾਂ ਝਿਜਕ ਆਰਾਮ ਨਾਲ ਇੱਧਰ ਉੱਧਰ ਜਿਵੇਂ ਮਰਜ਼ੀ ਫਿਰ ਸਕਦੇ ਹੋ। ਤੇ ਸਰਕਾਰਾਂ ਹੋਣ ਯਾਰ ਤਾਂ ਇਹੋ ਜਿਹੀਆਂ। ਤੁਸੀਂ ਦੇਖੋ, ਜੇ ਸਰਕਾਰ ਨੇ ਕਿਹਾ ਵੀ ਸਾਡੇ ਕੋਲੇ ਪੈਸੇ ਜ਼ਿਆਦਾ ਵੀ ਅਸੀਂ ਤੁਹਾਨੂੰ ਸੁੱਖ ਸਹੂਲਤਾਂ ਦੇ ਰਹੇ ਹਾਂ, ਹਨਾ, ਤੇ ਆਪਣੇ ਮੰਤਰੀਆਂ ਦੇ, ਆਪਣੇ ਸਰਕਾਰ ਦੇ ਆਪਣੀ ਨਹੀਂ ਬੋਝੇ ਭਰਦੇ, ਤੇ ਜੇ ਮੰਨ ਲਓ ਕੁਛ ਫ੍ਰੀ ਕਰ ਵੀ ਦਿੰਦੇ ਆ, ਕੁਛ ਰਿਆਇਤਾਂ ਦੇ ਵੀ ਦਿੰਦੇ ਆ, ਤਾਂ ਉਹ ਬਹੁਤ ਵੱਡਾ ਅਹਿਸਾਨ ਕਰਦੇ ਆ ਪਬਲਿਕ ਦੇ ਕਿ ਅਸੀਂ ਤੁਹਾਡੇ ਲਈ ਆਹ ਕੀਤਾ, ਇੱਥੇ ਆਹ ਕੀਤਾ। ਤੇ ਇੱਥੇ ਕੋਈ ਇਸ ਗੱਲ ਦਾ ਵਾਹ ਵਾਸਤਾ ਨਹੀਂ ਹੈਗਾ। ਤੇ
ਤੁਸੀਂ ਐਂ ਦੇਖੋ, ਇਹਨਾਂ ਨੇ ਆਪਣੀ ਪਬਲਿਕ ਲਈ ਤਾਂ ਕੀਤਾ, ਆਪਾਂ ਤਾਂ ਟੂਰਿਸਟ ਆ, ਜਿੰਨੇ ਵੀ ਸਫ਼ਰ ਕਰ ਰਹੇ ਆ ਸਾਰੇ ਟੂਰਿਸਟ ਹੀ ਆ ਮੋਸਟ ਆਫ।
ਈਜਿਪਟ 'ਚ ਅਸੀਂ ਦੇਖਿਆ ਸੀਗਾ, ਉੱਥੇ ਟ੍ਰੇਨ 'ਚ ਇੰਟਰਨੈਸ਼ਨਲ ਜੇ ਕੋਈ ਬਾਹਰੋਂ ਆਉਂਦਾ ਸੀ ਨਾ, ਉਹਨਾਂ ਦੇ ਨਾਗਰਿਕ ਤੋਂ ਬਿਨਾਂ ਤਾਂ ਐਕਸਟਰਾ ਪੈਸੇ ਲੈਂਦੇ ਸੀ। ਦੇਸ਼ ਦੇਸ਼ ਦੀ ਗੱਲ ਹੁੰਦੀ ਹੈ, ਕੋਈ ਦੇਸ਼ ਕਿਵੇਂ ਆ, ਕੋਈ ਦੇਸ਼ ਕਿਵੇਂ ਆ। ਹੁਣ ਅਸੀਂ ਸਿਟੀ ਸੈਂਟਰ ਦੇ ਵੱਲ ਜਾਣਾ, ਜਾਂ ਅਸੀਂ ਵਾਕ ਕਰਕੇ ਤੁਰੇ ਤੁਰੇ ਚੱਲ ਜਾਂਗੇ, ਜਾਂ ਫਿਰ ਬੱਸ ਲੈ ਲਾਂਗੇ।
ਨੇੜੇ ਹੀ ਆ।
ਇਹੋ ਜਿਹੀਆਂ ਬੱਸਿਸ ਚੱਲਦੀਆਂ ਇੱਥੇ। ਵੈਸੇ ਜ਼ਿਆਦਾਤਰ ਦੇਖਣ ਨੂੰ ਤੁਹਾਨੂੰ ਦੱਸਦਾ ਕਿ ਨਵੀਆਂ ਨਵੀਆਂ ਇਮਾਰਤਾਂ ਇੱਥੇ ਦੇਖਣ ਨੂੰ ਮਿਲ ਰਹੀਆਂ। ਜਿਵੇਂ ਬਾਕੀ ਯੂਰਪ ਦੇ ਸਿਟੀ 'ਚ ਪੁਰਾਣਾ ਦੇਖਿਆ ਸੀ ਨਾ, ਪੁਰਾਣਾ ਇੱਥੇ ਬਹੁਤ ਘੱਟ ਆ। ਤੇ ਪੰਜਾਬੀ ਵੀ ਇੱਥੇ ਆਪਣੇ ਘੱਟ ਰਹਿੰਦੇ ਆ, ਮੇਰੇ ਖਿਆਲ 'ਚ ਨਾ ਮਾਤਰ ਹੀ ਹੋਣਗੇ, ਜੇ ਹੋਣਗੇ ਹੋ ਸਕਦੇ ਆ, ਪਰ ਮੈਨੂੰ ਨਹੀਂ ਲੱਗਦਾ ਰਹਿੰਦੇ ਹੋਣਗੇ, ਕਿਉਂਕਿ ਇਹ ਦੇਸ਼ ਇੰਨਾ ਜ਼ਿਆਦਾ ਛੋਟਾ ਹੈਗਾ। ਆਪਣੀ ਜਿਹੜੀ ਇੰਡੀਆ ਦੀ ਗੋਆ ਸਟੇਟ ਆ, ਗੋਆ ਤੋਂ ਵੀ ਛੋਟਾ ਤੇ ਸਿਰਫ 80 ਕਿਲੋਮੀਟਰ ਲੰਬਾ ਤੇ 50 ਕਿਲੋਮੀਟਰ ਚੌੜਾ, ਇੰਨਾ ਛੋਟਾ ਦੇਸ਼। ਇਹੋ ਜਿਹੀਆਂ ਬੱਸਾਂ, ਇਹ ਫੁੱਲੀ ਇਲੈਕਟ੍ਰਿਕ ਹੈ ਵੀ, ਇਲੈਕਟ੍ਰਿਕ ਲਿਖ ਰੱਖਿਆ ਹੈਗਾ। ਆਹ ਦੇਖੋ ਕਿੱਡੀ ਵੱਡੀ ਬੱਸ ਹੈ।
ਡਬਲ ਜੋੜੀ ਹੋਈ ਹੈ। ਇਹੋ ਜਿਹੀਆਂ ਬੱਸਸ ਵੀ ਚੱਲਦੀਆਂ। ਜਿਹੜੀਆਂ ਇੱਥੋਂ ਦੀਆਂ ਬੱਸਸ ਹੈ ਨਾ, ਉਹ ਵੀ ਮਰਸੀਡੀਜ਼ ਕੰਪਨੀ ਦੀ ਹੈ। ਤੇ ਕਿਸੇ ਬੰਦੇ ਕੋਲੇ ਅਸੀਂ ਮਾੜੀ ਗੱਡੀ ਨਹੀਂ ਦੇਖੀ। ਜਿਵੇਂ ਤੁਹਾਨੂੰ ਦੱਸਿਆ ਸੀ ਵੀ ਗੱਡੀਆਂ ਇੱਥੇ ਲੋਕਾਂ ਕੋਲੇ ਹੈਗੀਆਂ, ਤਕੜੀਆਂ ਤੋਂ ਤਕੜੀਆਂ ਗੱਡੀਆਂ। ਤੇ ਬਾਕੀ ਇਹ ਦੇਸ਼ ਬਾਰੇ ਇੱਕ ਗੱਲ ਹੋਰ ਦੱਸਦਾ, ਇਹ ਜਿਵੇਂ ਦਿੱਲੀ ਆਪਣੇ UT ਆ, ਦਿੱਲੀ ਆਪਣੇ ਆਪ 'ਚ ਯੂਨੀਅਨ ਟੈਰੀਟਰੀ ਵੀ ਆ ਤੇ ਨਾਲ ਕੈਪੀਟਲ ਸਿਟੀ ਵੀ ਆ, ਉਵੇਂ ਜਿਹੜੀ ਇਹ ਦੇਸ਼ ਦੀ ਰਾਜਧਾਨੀ ਆ ਉਹ luxembourg ਹੀ ਆ। luxembourg ਸ਼ਹਿਰ ਦਾ ਨਾਮ ਵੀ ਆ, luxembourg ਦੇਸ਼ ਦਾ ਨਾਮ ਵੀ ਹੈ। ਤੇ ਮੋਸਟਲੀ ਜਿਹੜੀ ਪਾਪੂਲੇਸ਼ਨ ਹੈ ਉਹ ਰਾਜਧਾਨੀ, ਮਤਲਬ ਜਿਹੜੀ ਰਾਜਧਾਨੀ 'ਚ ਹੁਣ ਅਸੀਂ ਆਏ ਆ ਤੇ ਇਹਦੇ ਆਲੇ ਦੁਆਲੇ ਹੀ ਰਹਿੰਦੇ ਆ। ਟੂਰਿਸਟ ਕਾਫੀ ਜ਼ਿਆਦਾ ਇਹ ਦੇਸ਼ ਨੂੰ ਘੁੰਮਣ ਫਿਰਨ ਦੇ ਲਈ ਆਉਂਦੇ ਆ। ਤੇ ਜਿਹੜਾ ਵੀ ਬੰਦਾ ਪੈਰਿਸ ਜਾਂ ਜਿਵੇਂ ਤੁਹਾਨੂੰ ਦੱਸਿਆ ਜਰਮਨ ਘੁੰਮਣ ਆਉਂਦਾ, ਉਹ ਇੱਥੇ ਜ਼ਰੂਰ ਆ ਕੇ ਜਾਂਦਾ ਹੈਗਾ। ਤੇ ਬੈਸਟ ਟਾਈਮ ਹੈ ਜਿਹੜਾ ਇਹਨੂੰ ਘੁੰਮਣ ਦਾ ਤੇ ਉਹ ਆਹੀ ਮਹੀਨੇ ਆ, ਅਪ੍ਰੈਲ ਮਈ ਰੱਖ ਸਕਦੇ ਹੋ, ਉਦੋਂ ਵਧੀਆ ਵੈਦਰ ਹੁੰਦਾ। ਤੇ ਜਾਂ ਫਿਰ ਤੁਸੀਂ ਸਤੰਬਰ ਅਕਤੂਬਰ, ਉਦੋਂ ਵਧੀਆ ਹੁੰਦਾ। ਇਹਨਾਂ ਦਿਨਾਂ 'ਚ ਥੋੜ੍ਹੀ ਜਿਹੀ ਗਰਮੀ ਆ, ਜਿਵੇਂ ਹੁਣ ਆਏ ਹੋਏ ਆ। ਵੈਸੇ ਤਾਂ ਯੂਰਪ ਦੇ ਸਿਮੀਲਰ ਆ ਮੌਸਮ, ਤੇ ਜਿਵੇਂ ਬਾਕੀ ਦੇਸ਼ਾਂ 'ਚ ਰਹਿੰਦਾ ਉਵੇਂ ਇੱਥੇ ਰਹਿੰਦਾ। ਪਰ ਜਿਵੇਂ ਜੁਲਾਈ ਦਾ ਮਹੀਨਾ ਹੋ ਗਿਆ ਹੁਣ, ਜੁਲਾਈ ਦੇ ਮਹੀਨੇ 'ਚ ਇੱਥੇ ਪੂਰੇ ਯੂਰਪ 'ਚ ਹੀ ਵੈਸੇ ਗਰਮੀ ਹੋ ਜਾਂਦੀ ਹੈ। ਤੇ ਹੁਣ ਇਹ ਸ਼ਹਿਰ ਦਾ ਜਿਹੜਾ ਸੈਂਟਰ ਹੈ ਤੁਹਾਨੂੰ ਉਹ ਦਿਖਾਉਂਦੇ ਆ। ਖੁਸ਼ੀਆ ਦੇਖੋ, ਤਕੜੇ ਤਕੜੇ ਸਟੋਰ ਆਉਣੇ ਸ਼ੁਰੂ ਹੋ ਗਏ, ਗੁੱਚੀ ਹਨਾ, ਜਿਵੇਂ ਖੁਸ਼ੀ, ਹਾਂਜੀ, ਜਿਵੇਂ ਐਡਾ ਦੇਸ਼ ਆ ਉਹ ਨਹੀਂ ਹੈਗੇ ਨਾ।
ਔਰ ਇੱਧਰ ਡਿਓਰ ਵੀ ਆ,
ਆਹ ਕਾਰਟੀਅਰ, ਤੁਹਾਡਾ ਕਾਰਟੀਅਰ ਦਾ ਸਟੋਰ ਆ।
ਉਧਰ ਲੂਈ ਵਿਟਨ ਵੀ ਆ, ਉਧਰ ਲੂਈ ਵਿਟਨ ਕਾ ਡਿਓਰ ਆ, ਦੇਖੋ ਸਾਹਮਣੇ।
ਹਾਂਜੀ, ਤਕੜੇ ਤੋਂ ਤਕੜੇ ਬ੍ਰਾਂਡ ਦੇ ਮਤਲਬ ਇੱਥੇ ਸਟੋਰ ਆ। ਵੈਸੇ ਤਾਂ ਹੋਣੀ ਹੈ ਕਿਉਂਕਿ ਕੈਪੀਟਲ ਸਿਟੀ ਆ, ਪਰ ਫਿਰ ਵੀ ਦੇ ਉਹ ਮਤਲਬ ਅਮੀਰ ਦੇਸ਼ ਹੋਣ ਦੇ ਨਾਲ ਨਾਲ ਸਭ ਨੇ ਇੱਥੇ ਆਪਣੇ ਹੈੱਡ ਆਫਿਸ ਵੀ ਖੋਲ੍ਹੇ ਹੋਏ ਆ। ਇਹ ਦੇਸ਼ ਦੇ ਇੰਨਾ ਅਮੀਰ ਹੋਣ ਦਾ ਕੀ ਕਾਰਨ ਹੈ? ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਸੀ, ਹਰੇਕ ਦੇਸ਼ ਦੀ GDP growth development, ਮਤਲਬ ਘਰੇਲੂ ਉਤਪਾਦ, ਉਹਦਾ ਕੰਮ ਕਰਦਾ ਹੁੰਦਾ। ਪਰ ਇਹ ਦੇਸ਼ ਨੇ ਆਪਣੇ ਕੁਝ ਦਿਮਾਗ ਤੋਂ ਵੀ ਕੰਮ ਲਿਆ ਹੈ। ਜਿਵੇਂ ਬਹੁਤ ਨਿੱਕਾ ਕੰਟਰੀ ਹੈ, ਇਹਨੇ ਜਿਹੜਾ ਕਾਰਪੋਰੇਟ ਟੈਕਸ ਹੈ ਉਹ ਜ਼ੀਰੋ ਕਰ ਰੱਖਿਆ। ਦੁਨੀਆ ਦੀਆਂ ਜਿੰਨੀਆਂ ਵੱਡੀਆਂ ਕੰਪਨੀਜ਼ ਨੇ ਤੇ ਉਹਨਾਂ ਦੇ ਹੈੱਡ ਆਫਿਸ ਇੱਥੇ ਨੇ, ਇਹ ਬਿਲਕੁਲ ਉਹਨਾਂ ਤੋਂ ਟੈਕਸ ਨਹੀਂ ਲੈਂਦਾ। ਤੇ ਉਹ ਇਸ ਕੰਟਰੀ ਦੀ ਮਤਲਬ GDP 'ਚ ਬਹੁਤ ਵੱਡਾ ਰੋਲ ਅਦਾ ਕਰਦੀਆਂ ਨੇ, ਇਹਦੀ ਮਤਲਬ ਇਹਦੀ ਆਮਦਨ ਵਧਾਉਣ ਦੇ ਵਿੱਚ।
ਤੇ ਦੂਜਾ ਕਾਰਨ ਇਹ ਆ, ਕਿਸੇ ਵੀ ਦੇਸ਼ ਦੇ ਕੋਲੇ ਜੇ ਨੈਚੁਰਲ ਸੋਰਸਸ ਨੇ ਤਾਂ ਓਬਵੀਅਸਲੀ ਉਹ ਗਰੋ ਕਰੂਗਾ।
ਹੂੰ
ਇਹਦੇ ਕੋਲੇ ਆਇਰਨ ਤੇ ਸਟੀਲ ਆ, ਤੇ ਸਾਰੇ ਯੂਰਪ ਨੂੰ ਆਇਰਨ ਤੇ ਸਟੀਲ ਹੈ ਜਿਹੜਾ ਉਹ luxembourg ਹੀ ਸਪੋਰਟ ਕਰਦਾ, ਸਪਲਾਈ ਕਰਦਾ, ਕਿਉਂਕਿ ਇਸ ਤੋਂ ਪਹਿਲਾਂ ਇਹ US ਤੋਂ ਲੈਂਦੇ ਸੀ, ਤੇ ਫਿਰ ਉਹਦੇ ਲਈ ਬਹੁਤ ਟੂ ਮੱਚ ਮਤਲਬ ਇਹਨਾਂ ਦਾ
ਹਾਂਜੀ ਹਾਂਜੀ, ਉੱਥੋਂ ਮਤਲਬ ਜ਼ਿਆਦਾ ਦੂਰ ਪੈਂਦਾ ਸੀ। ਜਦੋਂ ਇੱਥੇ ਪੂਰੇ ਯੂਰਪ ਨੂੰ ਇੱਥੋਂ ਖਣਿਜ ਪਦਾਰਥ ਲੱਭੇ ਤੇ ਨਿਕਲੇ, ਤੇ ਜਿੰਨੀ ਜਰਮਨ 'ਚ ਇਨਫਰਾਸਟ੍ਰਕਚਰ ਖੜਾ ਹੋਇਆ ਜਾਂ ਜਿੰਨੇ ਪੈਰਿਸ 'ਚ ਇਨਫਰਾਸਟ੍ਰਕਚਰ ਖੜਾ ਹੋਇਆ, ਉਹ ਸਾਰਾ ਇੱਥੋਂ ਗਿਆ ਹੋਇਆ ਹੈਗਾ, ਤੇ ਜਿਹਦੇ ਕਰਕੇ ਇਹਦੀ ਆਮਦਨ ਵਧੀ।
ਹਾਂਜੀ, ਸਾਰਾ ਇੱਥੋਂ। ਹਾਂਜੀ ਹਾਂਜੀ।
ਤੇ ਆਮਦਨ ਇੱਕ ਤਾਂ ਵਧਣਾ ਹੁੰਦਾ, ਫਿਰ ਉਹੀ ਗੱਲ ਆ ਜਾਂਦੀ, ਇੱਕ ਲੋਕਾਂ 'ਚ ਵੰਡਣਾ ਹੁੰਦਾ, ਲੋਕਾਂ ਨੂੰ ਪਬਲਿਕ ਨੂੰ ਸਹੂਲਤਾਂ ਦੇਣੀਆਂ ਹੁੰਦੀਆਂ ਨਾ। ਸਰਕਾਰ ਇਮਾਨਦਾਰ ਹੈ, ਵੱਡਾ ਰੋਲ ਇਹ ਵੀ ਹੈ ਇੱਥੇ। ਉਹ ਸਾਹਮਣੇ ਵਾਲੇ ਪਾਸੇ ਤੁਸੀਂ luxembourg ਦਾ ਝੰਡਾ ਦੇਖ ਰਹੇ ਹੋ। ਤੇ ਜਿਹੜੀ ਸਟੀਲ ਦੀ ਅਸੀਂ ਗੱਲ ਕਰਦੇ ਸੀ ਨਾ, ਜਿਵੇਂ ਮਿੱਤਲ ਸਟੀਲ ਆ, ਸਟੀਲ ਦੀ ਕੰਪਨੀ ਆ, ਸਾਨੂੰ ਪਤਾ ਲੱਗਿਆ ਸੀ ਵੀ ਜਿਹੜਾ ਉਹਨਾਂ ਦਾ ਵੀ ਹੈੱਡ ਆਫਿਸ ਹੈ ਆਪਣੀ ਸਟੀਲ ਕੰਪਨੀ ਦਾ, ਉਹ ਵੀ ਇੱਥੇ ਆ। ਤੁਸੀਂ ਦੇਖੋ ਮਤਲਬ ਦੁਨੀਆ ਦੀਆਂ ਵੱਡੀਆਂ ਵੱਡੀਆਂ ਸਾਰੀਆਂ ਚੀਜ਼ਾਂ, ਵੱਡੀਆਂ ਕੰਪਨੀਆਂ ਇੱਥੇ ਨੇ। ਸਾਹਮਣੇ ਵਾਲੇ ਪਾਸੇ ਹੁਣ ਇਹ ਸ਼ਹਿਰ ਦਾ ਇੱਕ ਵਿਊ ਪੁਆਇੰਟ ਹੈ ਤੇ ਤੁਹਾਨੂੰ ਉਹ ਵਿਊ ਪੁਆਇੰਟ ਦਿਖਾਉਂਦੇ। ਇਹ ਦੇਸ਼ ਨੂੰ ਘੁੰਮਣ ਲਈ ਅਸੀਂ 2 ਦਿਨ ਰੱਖੇ ਆ, ਪਰ ਮੈਨੂੰ ਐਂ ਲੱਗਦਾ ਵੀ ਇੱਕ ਦਿਨ ਵੀ ਇੱਥੇ ਕਾਫੀ ਹੈ, ਜਿੰਨਾ ਸਾਨੂੰ ਹੋ ਗਏ ਸਵੇਰ ਦੇ 2 ਘੰਟੇ 2.5 ਘੰਟੇ ਤੁਰੇ ਫਿਰਦੇ ਨੂੰ, ਕਿ ਅਸੀਂ ਗੂਗਲ ਤੇ ਨਾ ਸਰਚ ਕਰ ਰਹੇ ਸੀ ਕਿ ਚੀਜ਼ਾਂ ਕੀ ਕੀ ਹੈ ਇੱਥੇ ਦੇਖਣ ਫਿਰਨ ਵਾਲੀਆਂ, ਤੇ ਚੀਜ਼ਾਂ ਵੀ ਇੱਥੇ ਜ਼ਿਆਦਾ ਹੈ ਨਹੀਂ ਹੈ, ਸਾਨੂੰ ਦਿਖ ਨਹੀਂ ਰਹੀਆਂ ਜ਼ਿਆਦਾ। ਇਮਾਰਤਾਂ, ਬਿਲਡਿੰਗਸ ਤੇ ਇੱਕ ਦੋ ਮੋਨੂਮੈਂਟਸ ਨੇ, ਜੋ ਜੋ ਹੈ ਤੁਹਾਨੂੰ ਉਹ ਅਸੀਂ ਹੁਣ ਦਿਖਾਉਂਦੇ ਹਾਂ। ਸਭ ਤੋਂ ਵੱਧ ਜੋ ਲੋਕ ਇੱਥੇ ਇੱਕ ਦੇਖਣ ਆਉਂਦੇ ਆ ਤੇ ਉਹ ਹੈਗਾ ਇਹ ਵਿਊ ਪੁਆਇੰਟ। ਸਾਈਕਲ ਵੀ ਚਲਾਉਂਦੇ ਯਾਰ ਅਮੀਰ ਦੇਸ਼ 'ਚ ਲੋਕ।
ਸਾਈਕਲ ਵੀ ਮਹਿੰਗੇ ਹੋਣਗੇ ਇਹਨਾਂ ਦੇ।
ਹਾਂਜੀ, ਇਹ ਤਾਂ ਪਰ ਐਪ ਵਾਲੇ ਸਾਈਕਲ ਆ ਸਾਰੇ, ਜਿੰਨੇ ਐਪ ਤੇ ਹੁੰਦੇ ਆ। ਤੇ ਉਹ ਸਾਹਮਣੇ ਤੁਹਾਨੂੰ ਦਿਖਾ ਦਈਏ ਜਿਹੜਾ ਫਲੈਗ ਇਹਦਾ luxembourg ਦਾ, ਨਾਲ ਯੂਰਪੀਅਨ ਯੂਨੀਅਨ ਦਾ ਫਲੈਗ ਲੱਗਿਆ ਹੋਇਆ। ਤੇ ਇੱਥੇ ਜਿਹੜੇ ਮੇਨ ਆਫਿਸ ਵੀ ਹੈ, ਜਿਹੜਾ ਯੂਰਪੀਅਨ ਯੂਨੀਅਨ ਦਾ ਮੇਨ ਆਫਿਸ ਹੈ ਇੱਕ, ਉਹ ਇੱਥੇ ਵੀ ਹੈ। ਵੈਸੇ ਬ੍ਰਸਲ 'ਚ ਵੀ ਸੀਗਾ। 4 ਆਫਿਸ ਨੇ ਮੇਨ ਕਹਿੰਦੇ ਯੂਰਪੀਅਨ ਯੂਨੀਅਨ ਦੇ, ਉਹਨਾਂ 'ਚੋਂ ਇੱਕ ਇਹ ਛੋਟੇ ਜਿਹੇ ਦੇਸ਼ 'ਚ ਹੈ। ਤੁਸੀਂ ਇਹਦੀ ਇੰਪੋਰਟੈਂਸ ਸਮਝ ਲਓ ਕਿਉਂ ਰੱਖਿਆ ਹੈ, ਹਨਾ। ਉਹਦਾ ਕਾਰਨ ਸਿਰਫ ਤਕੜੇ ਦਾ ਸਿੱਕਾ ਚੱਲਦਾ ਕਹਿੰਦੇ।
ਤਕੜੇ ਦਾ ਹਰੇਕ ਪਾਣੀ ਪਾਉਂਦਾ।
ਤੇ ਵੈਸੇ ਤੁਹਾਨੂੰ ਦੱਸ ਦਈਏ ਜੀ, ਸਵਿਟਜ਼ਰਲੈਂਡ ਵੀ ਦੁਨੀਆ ਦੇ ਅਮੀਰ ਦੇਸ਼ਾਂ 'ਚੋਂ ਆਉਂਦਾ, ਸਵਿਟਜ਼ਰਲੈਂਡ ਵੀ ਤਕੜਾ ਦੇਸ਼ ਹੈ ਤੇ luxembourg ਵੀ ਤਕੜਾ ਦੇਸ਼ ਹੈ। ਪਰ ਇਹ ਦੇਸ਼ ਦੀ ਖੂਬੀ ਇਹ ਹੈ ਵੀ ਜੇ ਇਹ ਅਮੀਰ ਹੈ ਨਾ, ਤਾਂ ਇਹ ਦਰਿਆ ਦਿਲੀ ਵੀ ਰੱਖਦਾ ਹੈਗਾ, ਕਿ ਜਿਵੇਂ ਸਾਰਿਆਂ ਨੂੰ ਇਹਨੇ ਮਤਲਬ ਰਿਲੈਕਸੇਸ਼ਨ ਦਿੱਤੀ ਹੋਈ ਹੈ, ਘੁੰਮਣਾ ਫਿਰਨਾ ਇੱਥੇ ਇੰਨਾ ਮਹਿੰਗਾ ਨਹੀਂ ਮੰਨਿਆ ਜਾਂਦਾ, ਸਸਤਾ ਹੈ। ਤੇ ਬਾਕੀ ਪਬਲਿਕ ਟਰਾਂਸਪੋਰਟ ਦਾ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ, ਸਵਿਟਜ਼ਰਲੈਂਡ ਤਾਂ ਮਹਿੰਗਾ ਬਹੁਤ ਆ, ਲੋਕਾਂ ਦੇ ਛਿੱਲ ਬਹੁਤ ਫਟਦਾ। ਤੇ ਸਵਿਟਜ਼ਰਲੈਂਡ 'ਚ ਜੇ ਤੁਸੀਂ
ਸਵਿਟਜ਼ਰਲੈਂਡ ਤਾਂ ਮੈਨੂੰ ਐ ਲੱਗਦਾ ਤੁਸੀਂ ਇੱਕ ਦਿਨ ਦਾ ਜਿਵੇਂ ਟ੍ਰੇਨ ਦਾ ਸੀ 20-22 ਹਜ਼ਾਰ ਇੱਕ ਦਿਨ ਦਾ ਲਾ ਦਿੰਦੇ ਸੀ ਆਉਣ ਜਾਣ।
ਹਾਂ, ਤੇ ਜੇ ਤੁਸੀਂ ਮਤਲਬ ਥੋੜ੍ਹੀ ਜਿਹੀ ਦੂਰ ਜਾਣਾ, 7-8 ਹਜ਼ਾਰ ਊਂ ਹੀ ਲੱਗ ਜਾਂਦਾ। ਜੇ ਪਬਲਿਕ ਟਰਾਂਸਪੋਰਟ ਜੇ ਇੱਕ ਦਿਨ ਤੁਸੀਂ ਘੁੰਮਣੀ ਹੈ ਨਾ ਸਵਿਟਜ਼ਰਲੈਂਡ 'ਚ, ਤਾਂ ਆਰਾਮ ਨਾਲ ਵਿੱਚ ਹੀ ਹੋਟਲ ਦੱਸ ਰਿਹਾ ਮੈਂ, ਮੈਨੂੰ ਐਂ ਲੱਗਦਾ 30 ਤੋਂ 40 ਹਜ਼ਾਰ ਰੁਪਈਆ ਖਰਚਾ ਆਰਾਮ ਨਾਲ ਹੋ ਜਾਂਦਾ ਇੱਕ ਦਿਨ 'ਚ, ਇੰਨਾ ਮਹਿੰਗਾ।
ਹੂੰ। 40 ਤਾਂ ਆਰਾਮ ਨਾਲ। ਹਾਂ, ਥੋੜੇ ਤੋਂ ਥੋੜਾ।
ਤੇ ਸਾਹਮਣੇ ਵਾਲੇ ਪਾਸੇ ਸਾਨੂੰ ਇੱਕ ਬ੍ਰਿਜ ਦਿਖ ਰਿਹਾ ਤੇ ਇਹ ਮੇਨ ਆਈਕਨ ਵੀ ਹੈ ਇੱਥੋਂ ਦਾ, luxembourg ਦਾ। ਤੇ ਦੇਸ਼ ਦੀ ਜੇ ਗੱਲ ਕਰਾਂ, ਇੱਥੇ ਸਭ ਤੋਂ ਵੱਧ ਜਿਹੜੀਆਂ ਚੀਜ਼ਾਂ ਲੋਕ ਦੇਖਣ ਆਉਂਦੇ ਆ। ਉਹ ਕੈਸਲ ਬਹੁਤ ਜ਼ਿਆਦਾ ਮਸ਼ਹੂਰ ਹੈ ਇੱਥੋਂ ਦੇ। ਤੇ ਜਿਹੜਾ ਤੁਹਾਨੂੰ ਦਿਖ ਰਿਹਾ ਨਾ ਸਾਰਾ ਏਰੀਆ, ਇਹ ਵੀ ਕੋਈ ਉਹਦਾ ਨਹੀਂ ਹੈਗਾ, ਪ੍ਰਾਈਵੇਟ ਨਹੀਂ ਹੈਗਾ, ਇਹ ਪਬਲਿਕ ਹੈ। ਤੁਸੀਂ ਇੱਥੇ ਬੈਠ ਸਕਦੇ ਹੋ ਆਰਾਮ ਨਾਲ, ਗੱਪਾਂ ਸ਼ੱਪਾਂ ਲਾ ਸਕਦੇ ਹੋ ਤੇ ਖਾ ਪੀ ਸਕਦੇ ਹੋ। ਤੇ ਇਹੋ ਜਿਹੇ ਕੈਸਲ ਹੈ ਇਹ ਦੇਸ਼ 'ਚ ਸਭ ਤੋਂ ਵੱਧ ਜਿਨ੍ਹਾਂ ਨੂੰ ਲੋਕ ਦੇਖਣ ਆਉਂਦੇ ਆ। ਤੇ ਆਹ ਬ੍ਰਿਜ ਦਾ ਵਿਊ ਹੈ ਜੀ, ਤੇ ਇਹਨੂੰ ਲੋਕ ਦੇਖਣ ਆਉਂਦੇ। ਇਹ ਵਿਊ ਪੁਆਇੰਟ ਹੈ ਇਹ ਸ਼ਹਿਰ ਦਾ। ਜਦੋਂ ਤੁਸੀਂ ਇੱਥੇ ਆਏ ਤੇ ਇਹ ਚੀਜ਼ ਜ਼ਰੂਰ ਦੇਖ ਕੇ ਜਾਇਓ। ਤੇ ਇੱਕ ਆਹ ਕਿਸੇ ਦੀ ਇੱਥੇ ਯਾਦਗਾਰ ਬਣੀ ਹੋਈ ਹੈ ਸਾਹਮਣੇ ਵਾਲੇ ਪਾਸੇ। ਤੇ ਇਸ ਤੋਂ ਬਾਅਦ ਹੁਣ ਅਸੀਂ ਸ਼ਹਿਰ 'ਚ ਤੁਹਾਨੂੰ ਹੋਰ ਥਾਵਾਂ ਜਿਹੜੀਆਂ ਉਹ ਦਿਖਾਉਂਦੇ ਹਾਂ। ਵੈਸੇ ਜਿਵੇਂ ਮੈਂ ਗੱਲ ਕਰਕੇ ਹਟਿਆ ਸੀ ਨਾ, ਕੋਈ ਜ਼ਿਆਦਾ ਵੱਡਾ ਨਹੀਂ, ਦੇਸ਼ ਹੀ ਛੋਟਾ, ਜਦੋਂ ਸ਼ਹਿਰ ਵੀ ਛੋਟਾ ਹੀ ਹੋਣਾ ਓਬਵੀਅਸਲੀ। ਤੇ ਸ਼ਹਿਰ 'ਚ ਵੀ ਬਹੁਤ ਥੋੜ੍ਹੀਆਂ ਥਾਵਾਂ। ਲੋਕ ਮੋਸਟਲੀ ਇੰਗਲਿਸ਼ ਬੋਲਦੇ ਆ, ਫਰੈਂਡਲੀ ਆ, ਇੰਗਲਿਸ਼ ਸਮਝਦੇ ਆ, ਗੱਲਬਾਤ ਕਰਦੇ ਆ ਤੁਹਾਡੇ ਨਾਲ। ਪਰ ਤੁਹਾਨੂੰ ਲੋਕਲ ਲੋਕ ਘੱਟ ਹੀ ਮਿਲਣਗੇ, ਟੂਰਿਸਟ ਬਹੁਤ ਜ਼ਿਆਦਾ ਮਿਲਣਗੇ ਇੱਥੇ। ਖੁਸ਼ੀ ਆ, ਕਿੰਨੀਆਂ ਸੋਹਣੀਆਂ ਥਾਵਾਂ ਬਣਾਈਆਂ ਬੈਠਣ ਲਈ, ਹਨਾ?
ਹਾਂਜੀ ਹਾਂਜੀ ਹਾਂਜੀ।
ਆ ਦੇਖੋ, ਆਰਾਮ ਨਾਲ ਲੋਕ ਲੇਟੇ ਪਏ ਆ।
ਬਣਾਈਆਂ ਵੀ ਟੂਰਿਸਟ ਲਈ ਹੋਈਆਂ ਨੇ ਨਾ।
ਹਾਂਜੀ, ਟੂਰਿਸਟ ਲਈ ਆ ਸਾਰੀਆਂ। ਹੁਣ ਅਸੀਂ ਇੱਥੋਂ ਜ਼ਿਆਦਾ ਲਾਲਚ ਵੀ ਨਹੀਂ ਕਰਨਾ ਵੀ ਅਸੀਂ ਬੱਸਸ, ਪਬਲਿਕ ਟਰਾਂਸਪੋਰਟ ਹੀ ਲੈਣੀ ਹੈ ਕੁਛ।
ਇਹਨਾਂ ਦੀ। ਨਹੀਂ, ਆਪਾਂ ਤਾਂ ਪ੍ਰੈਫਰ ਵਾਕ ਨੂੰ ਹੀ ਕਰਦੇ ਹਾਂ ਆਲਵੇਜ਼।
ਅਸੀਂ ਹਾਂਜੀ, ਅਸੀਂ ਵਾਕ ਪ੍ਰੈਫਰ ਕਰਦੇ ਹਾਂ। ਤੁਰ ਕੇ ਜਾਵਾਂਗੇ ਹੁਣ ਅਸੀਂ, ਤੁਰ ਕੇ ਦੁਬਾਰਾ ਜਿਹੜਾ ਸ਼ਹਿਰ ਆ ਉਹ ਐਕਸਪਲੋਰ ਕਰਾਂਗੇ। ਆਹ ਹੈਗੀ ਆ ਜੀ ਕੋਈ ਮੋਨੂਮੈਂਟ ਬਣਿਆ ਹੋਇਆ ਥੋੜ੍ਹਾ ਜਿਹਾ, ਤੁਹਾਨੂੰ ਇਹ ਵੀ ਦਿਖਾ ਦਿੰਦੇ ਆ। ਇਹੋ ਜਿਹੀਆਂ ਪੁਰਾਣੀਆਂ ਚਰਚਸ ਤੇ ਪੁਰਾਣੇ ਕੈਸਲ ਸਭ ਤੋਂ ਵੱਧ ਤੁਹਾਨੂੰ ਮਿਲ ਜਾਣਗੇ ਇੱਥੇ। ਇਹ ਪੁਰਾਣੀ ਚਰਚ ਹੈ, ਉੱਥੇ ਵੀ ਨੇੜੇ ਜਾ ਕੇ ਦਿਖਾ ਦਾਂਗੇ ਤੁਹਾਨੂੰ। ਇਹ ਆ ਗਿਆ ਜੀ ਕੁਛ ਯਾਦ 1939 ਤੋਂ 1945 ਵਰਲਡ ਵਾਰ ਦੀ ਯਾਦ ਹੋਣੀ ਜੀ ਇਹ। ਇਹ ਤਕਰੀਬਨ ਤੁਹਾਨੂੰ ਯੂਰਪ ਦੇ ਹਰ ਦੇਸ਼ 'ਚ ਮਿਲ ਜੂਗੀ ਇਹੋ ਜਿਹੀ ਯਾਦਗਾਰ। ਵੈਸੇ ਤੁਹਾਡੀ ਜਾਣਕਾਰੀ ਲਈ ਦੱਸਦਾ ਕਿ ਜਿਹੜਾ luxembourg ਸੀਗਾ ਵਰਲਡ ਵਾਰ ਦੇ ਦੌਰਾਨ ਤੇ ਸਵਿਟਜ਼ਰਲੈਂਡ, ਜਿਹਨੇ ਇਹ ਛੋਟੇ ਛੋਟੇ ਦੇਸ਼ ਹੈ ਤੇ ਤਕੜੇ ਦੇਸ਼ ਹੈ, ਇਹ ਨਿਊਟਰਲ ਰਹੇ ਸੀ ਜ਼ਿਆਦਾ। ਇਹ ਕਿਸੇ ਕੰਨੀ ਵੀ ਨਹੀਂ ਲੜੇ ਸੀ, ਨਾ ਉਧਰੋਂ ਲੜੇ ਸੀ ਨਾ ਉਧਰੋਂ ਲੜੇ ਸੀ। ਪਰ ਇੱਥੇ ਥੋੜ੍ਹਾ ਬਹੁਤਾ ਮਤਲਬ ਖੂਨ ਖਰਾਬਾ ਹੋਰ ਜਦੋਂ ਲੜਾਈ ਲੱਗੀ, ਉਹ ਤਾਂ ਓਬਵੀਅਸਲੀ ਸਾਰੇ ਕਿਤੇ ਹੁੰਦਾ ਹੀ ਹੈ, ਤੇ ਉਹ ਇੱਥੇ ਵੀ ਹੋਇਆ। ਜਿਹੜਾ ਇਹਦਾ ਗੁਆਂਢੀ ਦੇਸ਼ ਹੈ ਬੈਲਜੀਅਮ, ਜਿੱਥੇ ਤੁਹਾਨੂੰ ਪਹਿਲਾਂ ਦਿਖਾਈਆਂ ਵੀ ਸੀ ਵਰਲਡ ਵਾਰ ਦੀਆਂ ਥਾਵਾਂ, ਉਹ ਪੂਰਾ ਵਾਰ ਜ਼ੋਨ ਸੀਗਾ, ਉੱਥੇ ਪੂਰੀ ਲੜਾਈ ਹੋਈ ਹੈ।
ਉੱਥੇ ਤਾਂ ਜ਼ਿਆਦਾ ਹੋਇਆ। ਤੇ ਜਿਹੜਾ luxembourg country ਹੈ ਨਾ, ਇਹ ਦੁਨੀਆ ਦਾ, ਵਰਲਡ ਦਾ ਮਤਲਬ ਮੋਸਟ ਸੇਫੈਸਟ ਕੰਟਰੀ ਆ। ਇੱਥੇ ਬਿਲਕੁਲ ਵੀ ਚੋਰੀਆਂ ਨਹੀਂ ਹੁੰਦੀਆਂ। ਤੇ ਚੋਰੀਆਂ ਹੋਣ ਦਾ ਕਾਰਨ ਤਾਂ ਇਹੀ ਹੁੰਦਾ ਜਿੱਥੇ ਭੁੱਖਮਰੀ ਜਾਂ ਮਤਲਬ ਗਰੀਬੀ ਹੋਵੇ। ਜਦੋਂ ਇਹ ਦੇਸ਼ ਹੀ ਇੰਨਾ ਅਮੀਰ ਹੈ, ਇਹਨਾਂ ਨੇ ਚੋਰੀਆਂ ਕਰਕੇ ਵੀ ਕੀ ਲੈਣਾ।
ਤੇ ਇਹਨਾਂ ਲੋਕਾਂ ਕੋਲੇ ਪੈਸਾ ਇੰਨਾ, ਕ੍ਰਾਈਮ ਇੱਥੇ ਸਿਰਫ ਜੇਲ੍ਹਾਂ 'ਚ ਵੀ ਕਹਿੰਦੇ ਬਹੁਤ ਘੱਟ ਲੋਕ ਜਾਂਦੇ,
ਹਾਂਜੀ ਹਾਂਜੀ। ਹਾਂਜੀ, ਇੱਥੇ ਕਹਿੰਦੇ ਸਿਰਫ ਦੋ ਹੀ ਜੇਲਾਂ ਨੇ, ਤੇ ਉਹ ਵੀ ਕਦੇ ਕਦਾਈ, ਮਤਲਬ ਵੈਸੇ ਜੇਲ੍ਹ 'ਚ ਕੋਈ ਜਾਂਦਾ ਹੀ ਨਹੀਂ।
ਕਦੇ ਕਦਾਈ ਉਹ 'ਚ ਟਾਵਾਂ ਟਾਵਾਂ ਬੰਦਾ ਜਾਂਦਾ। ਇਹ ਅਸੀਂ ਨਾ ਕੁਝ ਫੈਕਟਸ ਪੜ੍ਹ ਰਹੇ ਸੀ ਇਹ ਦੇਸ਼ ਦੇ ਬਾਰੇ ਤੇ ਸੋਚਿਆ ਤੁਹਾਨੂੰ ਦੱਸੀਏ।
ਹਾਂਜੀ ਹਾਂਜੀ।
ਤੇ ਕ੍ਰਾਈਮ ਮੈਨੂੰ ਲੱਗਦਾ ਜਿੱਥੇ ਖੁਸ਼ੀ ਕ੍ਰਾਈਮ ਵੀ ਜ਼ੀਰੋ ਹੈ ਨਾ, ਕ੍ਰਾਈਮ ਰੇਟ ਵੀ ਉਹਨਾਂ ਨੇ ਦੱਸਿਆ ਸੀ ਨਾ ਦੇ ਬਰਾਬਰ ਆ।
ਕ੍ਰਾਈਮ ਵੀ ਜ਼ੀਰੋ ਹੈ ਇੱਥੇ ਕਹਿੰਦੇ। ਹਾਂਜੀ ਹਾਂਜੀ।
ਕੋਈ ਪਾਗਲ ਹੀ ਹੋਊ ਜਿਹੜਾ ਇੰਨੇ ਦੇਸ਼ 'ਚ ਇੰਨੇ ਪੈਸੇ ਹੋਣ ਦੇ ਬਾਵਜੂਦ ਕ੍ਰਾਈਮ ਕਰੂਗਾ। ਨਹੀਂ ਕ੍ਰਾਈਮ।
ਕਿਉਂਕਿ ਲੋਕ ਆਪ ਹੀ ਇੰਨੇ ਅਮੀਰ ਨੇ, ਉਹਨਾਂ ਨੂੰ ਜ਼ਰੂਰਤ ਹੀ ਨਹੀਂ ਹੈਗੀ ਨਾ।
ਲਓ ਜੀ, ਦੁਬਾਰਾ ਇੱਧਰ ਨੂੰ ਚੱਲਦੇ ਹਾਂ ਹੁਣ। ਜਿਹੜਾ ਸਿਟੀ ਸੈਂਟਰ ਹੈ ਨਾ ਦੇਸ਼ ਦਾ, ਉੱਥੋਂ ਤਾਂ ਕਿਤੋਂ ਕਿਤੋਂ ਇਦਾਂ ਲੱਗਦਾ ਜਿਵੇਂ ਦੁਬਈ ਆ ਗਏ ਹੋਈਏ, ਡੇਰਾ ਦੁਬਈ 'ਚ ਜਿਵੇਂ ਗੇੜੇ ਦਿੰਦੇ ਹੁੰਦੇ ਆ। ਤੇ ਉਹੀ ਪੁਰਾਣੀਆਂ ਮਤਲਬ ਹੁਣ ਜੇ ਦੀਆਂ ਬਣੀਆਂ ਇਮਾਰਤਾਂ ਨੇ, ਬਿਲਕੁਲ ਪੁਰਾਣਾ ਨਹੀਂ ਹੈਗਾ। ਯੂਰਪ ਦੇ ਬਾਕੀ ਦੇਸ਼ਾਂ ਨਾਲੋਂ ਸਾਨੂੰ ਇਹ ਇੱਥੇ ਦਾ ਇਹ ਫਰਕ ਬਹੁਤ ਲੱਗਿਆ। ਜਿਵੇਂ ਹੋਰ ਕਿਤੇ ਅਸੀਂ ਦੇਖਿਆ ਸੀਗਾ, ਮਿਲਾਨ ਚ ਲਾ ਲਓ ਜਾਂ ਬਰਸਲ ਚ ਲਾ ਲਓ, ਗੈਂਟ ਚ ਲਾ ਲਓ, ਜਿੰਨੇ ਸ਼ਹਿਰ ਪਹਿਲਾਂ ਦੇਖਿਆ, ਐਮਸਟਰਡਮ ਚ ਲਾ ਲਓ, ਕਿੰਨੇ ਪੁਰਾਣੀਆਂ ਇਮਾਰਤਾਂ, ਪੁਰਾਣਾ ਸਾਰਾ ਕੁਝ। ਇੱਥੇ ਸਾਰਾ ਇਹ ਨਵਾਂ ਬਣਿਆ ਹੋਇਆ। ਤੇ ਕਹਿੰਦੇ ਆ ਵੀ ਵਰਲਡ ਵਾਰ ਦੇ ਟਾਈਮ ਵੀ ਉਦੋਂ ਬਾਅਦ ਚ ਇਹਨਾਂ ਨੇ ਜਦੋਂ ਇਹਨਾਂ ਨੂੰ ਲੋਹਾ ਲੱਭਿਆ ਜਾਂ ਹੋਰ ਹਨਾ, ਤੇ ਸੈਕੰਡ ਵਰਲਡ ਵਾਰ ਦੀ ਗੱਲ ਕਰ ਰਹੇ, ਉਦੋਂ ਬਾਅਦ ਚ ਕਹਿੰਦੇ ਇਹਦੀ ਦਿਸ਼ਾ ਬਦਲੀ ਹੈ ਸਾਰੇ ਦੇਸ਼ ਦੀ। ਉਦੋਂ ਬਾਅਦ ਚ ਸਾਰਾ ਇਨਫਰਾਸਟ੍ਰਕਚਰ ਇਹਨੇ ਖੜਾ ਕੀਤਾ। ਇਸ ਕਰਕੇ ਤੁਹਾਨੂੰ ਜਿੰਨੀਆਂ ਇੱਥੇ ਇਮਾਰਤਾਂ ਮਿਲਣਗੀਆਂ, ਇਹ ਕੋਈ 300 500 ਸਾਲ ਪੁਰਾਣੀ ਨਹੀਂ ਹੈਗੀਆਂ ਬਾਕੀ ਦੇਸ਼ਾਂ ਵਾਂਗੂ। ਤੇ ਇਹਦਾ ਤੁਹਾਨੂੰ ਦੇਖਣ ਤੋਂ ਵੀ ਪਤਾ ਲੱਗਦਾ ਹੋਊਗਾ, ਕਾਫੀ ਨਵਾਂ ਨਵਾਂ ਜਿਹਾ।
ਭਾਵੇਂ ਇਹ ਨਵਾਂ ਭਾਵੇਂ ਇਹ ਪੁਰਾਣਾ, ਪਰ ਇਹ ਸਾਰਾ ਨਾ ਯੂਨੈਸਕੋ ਵਰਲਡ ਹੈਰੀਟੇਜ ਦਾ ਹਿੱਸਾ, ਜਿਹੜਾ ਕਿ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਆ।
ਤਾਂ ਹੀ ਕਰਕੇ ਇਹਨੂੰ ਜਿੰਨੇ ਲੋਕ ਆ ਉਹ ਦੇਖਣ ਦੇ ਲਈ ਆਉਂਦੇ ਆ, ਕਿਉਂਕਿ ਜਿਹੜੀ ਯੂਨੈਸਕੋ ਵਰਲਡ ਹੈਰੀਟੇਜ ਉਹ ਵੈਸੇ ਹੀ ਨਹੀਂ ਕੋਈ ਬਣ ਜਾਂਦਾ।
ਹਾਂਜੀ, ਮੈਂ ਗੂਗਲ ਤੇ ਹੀ ਪੜ੍ਹਿਆ ਸੀ, ਕਹਿੰਦੇ ਬਹੁਤ ਟੂਰਿਸਟ ਇਹਨੂੰ ਦੇਖਣ ਆਉਂਦੇ ਆ।
ਉਹ ਵਾਓ, ਕੁਛ ਇਮਾਰਤਾਂ ਇੱਥੇ ਸਾਰੀਆਂ ਮਤਲਬ ਪੁਰਾਣੀਆਂ ਵੀ ਨੇ, ਸਾਰੀਆਂ ਹੀ ਨਵੀਆਂ ਨਹੀਂ ਹੈਗੀਆਂ, ਜਿਵੇਂ ਅਸੀਂ ਕਾਫੀ ਸਾਰੀਆਂ ਪਹਿਲਾਂ ਦੇਖ ਰਹੇ ਸੀਗੇ। ਤੇ ਮੇਨ ਹਿੱਸਾ ਹੈ ਸ਼ਹਿਰ ਦਾ। ਆਹ ਕੁਛ ਲੋਕ ਯਾਰ ਇੱਥੇ ਮੰਗਣ ਵਾਲੇ ਵੀ ਬੈਠੇ ਆ, ਲੈ ਇੰਨੇ ਅਮੀਰ ਦੇਸ਼ 'ਚ ਮੰਗਣ ਵਾਲੇ ਲੋਕਾਂ ਦਾ ਭਾਵੇਂ।
ਨਹੀਂ ਰਿਪਨ, ਮੈਂ ਗੂਗਲ ਤੇ ਪੜ੍ਹਿਆ ਸੀ, ਉਹ ਕਹਿੰਦੇ ਵੀ ਇੱਥੇ ਕੰਮ ਕਰਨ ਵੀ ਬਾਹਰੋਂ ਆਉਂਦੇ ਆ, ਤੇ ਕੰਮ ਕਰਨ ਵੀ ਬਾਹਰੋਂ ਆਉਂਦੇ ਆ, ਫਿਰ ਓਬਵੀਅਸਲੀ ਇਹ ਵੀ ਬਾਹਰੋਂ ਆਏ ਹੋਣਗੇ ਨਾ।
ਹਾਂਜੀ, ਅੱਛਾ ਵੀ ਬਾਹਰੋਂ ਆਏ ਹੋਣਗੇ
ਹਾਂਜੀ ਹਾਂਜੀ, ਬਹੁਤ ਟੂਰਿਸਟ ਆਉਂਦੇ ਆ, ਬਹੁਤ ਕੰਮ ਕਰਨ ਵਾਲੇ ਬਾਹਰੋਂ ਆਉਂਦੇ ਆ।
ਇਹ ਅਮੀਰ, ਜਿਵੇਂ ਅੰਬਾਨੀਆਂ ਦੇ ਬਾਹਰ 'ਚ ਬੈਠੇ ਹੁੰਦੇ ਆ, ਇਹ ਉਹਨਾਂ ਦੇ ਬਾਹਰ 'ਚ ਬੈਠੇ ਵੀ ਸਾਨੂੰ ਕੁਛ ਨਾ ਕੁਛ ਦਿਓ, ਅਮੀਰ ਅਮੀਰ ਦੇਸ਼ ਜਾ ਕੇ।
ਹਾਂਜੀ ਹਾਂਜੀ, ਖਬਰ ਆਪਾਂ ਨੂੰ ਕੋਈ ਪਤਾ ਨਹੀਂ ਨਾ ਵੀ ਕਿਹੜੀ ਕੰਟਰੀ ਚੋਂ ਆਏ ਨੇ ਵੀ ਇਹ, ਪਰ ਇੱਥੋਂ ਦੇ ਨਹੀਂ ਹੈਗੇ।
ਹਾਂਜੀ, ਇੱਥੇ ਦੀ ਨਾ ਜਿਹੜੀ ਪੈਨਸ਼ਨ ਵੀ ਲੱਗਦੀ ਹੈ ਨਾ, ਮਤਲਬ ਜੇ ਕੋਈ ਬੰਦਾ ਐਂ ਕਹਿ ਦੇ, ਲਿਖ ਕੇ ਦੇਵੇ ਵੀ ਮੈਂ ਕੰਮ ਨਹੀਂ ਕਰ ਸਕਦਾ ਵੀ ਮੈਨੂੰ ਪੈਨਸ਼ਨ ਦਿਓ, ਉਹਨੂੰ ਵੀ ਸਰਕਾਰ 2000 ਯੂਰੋ ਦਿੰਦੀ ਹੈ, ਭਾਵੇਂ ਕੁਛ ਵੀ ਟੈਕਸ ਨਹੀਂ ਭਰਿਆ, ਕੁਛ ਵੀ ਕੰਮ ਨਹੀਂ ਕੀਤਾ। 2000 ਯੂਰੋ ਮੰਨ ਲਓ 2 ਲੱਖ ਰੁਪਏ ਆਪਣਾ ਇੰਡੀਆ ਦਾ ਮਹੀਨੇ ਦਾ, ਤੇ ਖਰਚੇ ਵਾਸਤੇ ਦਿੰਦੇ ਆ ਇੱਥੇ। ਤੇ ਜੇ ਤੁਸੀਂ ਇੱਥੇ ਮਾੜਾ ਮੋਟਾ ਕੰਮ ਕੀਤਾ ਤੇ ਤੁਸੀਂ ਰਿਟਾਇਰ ਹੋਏ ਹੋਏ ਹੋ ਤਾਂ ਘੱਟੋ ਘੱਟ ਹਾਂਜੀ ਜਿਹੜੀ ਪੈਨਸ਼ਨ ਹੈ ਘੱਟੋ ਘੱਟ ਤੁਹਾਨੂੰ 4000 ਯੂਰੋ ਪੈਨਸ਼ਨ ਲੱਗੂਗੀ।
ਫਿਰ ਪੈਨਸ਼ਨ ਵੀ ਮਿਲਦੀ ਹੈ।
4000 ਯੂਰੋ ਮਤਲਬ 4 ਲੱਖ ਰੁਪਏ ਮਹੀਨੇ ਦਾ। ਜਿਹੜਾ ਆਪਣੇ ਬੁਢਾਪਾ ਪੈਨਸ਼ਨ ਆ ਨਾ, ਆਪਣੇ 2000 1500 ਮਿਲਦਾ ਹੁੰਦਾ, ਆਪਾਂ ਨੂੰ ਐਂ ਲੱਗਦਾ ਵੀ ਸਰਕਾਰ ਆਪਣੇ ਲਈ ਸੇਵਾ ਕਰ ਰਹੀ ਹੈ। 4 ਲੱਖ ਰੁਪਏ ਇੱਥੇ ਇੱਕ ਮਹੀਨੇ ਦੀ ਪੈਨਸ਼ਨ ਮਿਲਦੀ ਹੈ। ਤੇ ਜਿਹੜੀਆਂ ਤਨਖਾਹਾਂ ਮਤਲਬ ਤੁਹਾਨੂੰ ਦੱਸਿਆ ਸੀਗਾ, ਮਤਲਬ ਐਵਰੇਜ ਲੋਕਾਂ ਦੀਆਂ ਸੈਲਰੀਜ਼ ਨੇ, ਐਵਰੇਜ ਕਰੋੜ ਸਵਾ ਕਰੋੜ ਰੁਪਈਆ ਤਾਂ ਇਹ ਸਾਲ ਦਾ ਕਮਾਉਂਦੀ ਨੇ। ਜਦੋਂ 1.25 ਕਰੋੜ ਰੁਪਈਆ ਸਾਲ ਦਾ ਆਪਦੀ ਜਵਾਨੀ 'ਚ ਕਮਾਉਂਦਾ, ਫਿਰ ਬੁਢਾਪੇ 'ਚ 4 ਲੱਖ ਰੁਪਈਆ ਮਿਲਣਾ ਕੋਈ ਬਾਹਲਾ ਜ਼ਿਆਦਾ ਵੀ ਨਹੀਂ ਹੈਗਾ ਉਹਨਾਂ ਦੇ ਹਿਸਾਬ ਨਾਲ, ਉਹ ਵੀ ਥੋੜਾ ਹੈਗਾ, ਹਨਾ।
ਇਹਨਾਂ ਨੂੰ ਤਾਂ ਉਹ ਵੀ ਥੋੜਾ ਲੱਗਦਾ ਹੋਣਾ।
ਤੇ ਬਾਕੀ ਇਹ ਹੈ ਫਿਰ ਜਿਹੋ ਜਿਹਾ ਮਹਿੰਗਾ ਦੇਸ਼ ਹੈ, ਮਹਿੰਗਾਈ ਵੀ ਉਨੀ ਹੋਣੀ, ਤੇ ਮਹਿੰਗਾਈ ਕਿੰਨੀ ਕੁ ਆ ਉਹਦੀ ਵੀ ਆਪਾਂ ਮਤਲਬ ਗੱਲਬਾਤ ਕਰਾਂਗੇ, ਜਾਂ ਇਸੇ ਵਲੌਗ 'ਚ ਕਵਰ ਕਰਾਂਗੇ ਜਾਂ ਆਉਣ ਵਾਲੇ ਇੱਕ ਹੋਰ ਵਲੌਗ 'ਚ ਕਵਰ ਕਰਾਂਗੇ। ਤੇ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਇੱਥੋਂ ਦੇ ਵੀ ਗਰੀਬ ਬੰਦੇ ਵੀ ਕਰੋੜਪਤੀ ਹੈ। ਜਿਵੇਂ ਬਾਈ ਕੁੱਤਾ ਜਿਹਾ ਲਈ ਬੈਠਾ ਤਾਂ ਜਿਵੇਂ ਇੱਕ ਉਹ ਫਿਰਦੇ ਆ ਕੁੱਤਾ ਜਿਹਾ ਲਈ, ਤੇ ਸਾਰੇ ਕਰੋੜਪਤੀ ਬੰਦੇ ਆ, ਇਹਨਾਂ ਨੂੰ ਐਵੇਂ ਨਾ ਸਮਝਿਓ। ਤੇ ਬਾਕੀ ਜਿੰਨੇ ਵੀ ਇੱਥੇ ਰੇਹੜੀਆਂ ਰੂੜੀਆਂ ਲਾਉਂਦੇ ਆ, ਤੇ ਇਧਰਲੇ ਪਾਸੇ ਆ ਕੁਛ ਰੇਹੜੀਆਂ ਲੱਗੀਆਂ ਹੋਈਆਂ, ਤੇ ਇਹ ਵੀ ਸਾਰੇ ਕਰੋੜਪਤੀ ਆ। ਇਹ ਹੈ ਇਹ ਦੇਸ਼ ਦੀ ਖਾਸੀਅਤ। ਤੇ ਇਹ ਮੇਨ ਜਿਹੜਾ ਸੈਂਟਰ ਹੈਗਾ ਤੇ ਜਿਹਨੂੰ ਲੋਕ ਦੇਖਣ ਦੇ ਲਈ ਆਉਂਦੇ ਆ। ਕਾਫੀ ਸਾਰਾ ਭੀੜ ਭੜੱਕਾ ਇੱਥੇ ਜੀ, ਤੇ ਰੈਸਟੋਰੈਂਟ ਬਹੁਤ ਜ਼ਿਆਦਾ, ਖਾਣ ਪੀਣ ਦਾ ਏਰੀਆ ਕਾਫੀ ਜ਼ਿਆਦਾ ਹੈ। ਤੇ ਆ ਮੇਨ ਇੱਕ ਜਿਹੜੀ ਇਮਾਰਤ ਆ ਉਹਦੇ ਬਾਰੇ ਅਸੀਂ ਥੋੜਾ ਗੂਗਲ ਤੇ ਦੇਖਦੇ ਹਾਂ ਸਰਚ ਕਰਕੇ, ਫਿਰ ਤੁਹਾਨੂੰ ਦੱਸਦੇ ਹਾਂ ਕਿ ਇਹ ਮੇਨ ਇਮਾਰਤ ਕੀ ਹੈ। ਪਰ ਸਭ ਤੋਂ ਵੱਧ ਸ਼ਹਿਰ ਦਾ ਭੀੜ ਭੜੱਕਾ ਇੱਥੇ ਹੈ। ਜਿੰਨਾ ਤੁਹਾਨੂੰ ਦੱਸਿਆ ਸੀ ਨਾ ਕਿ ਸ਼ਹਿਰ ਖਾਲੀ ਹੈ, ਮੈਨੂੰ ਲੱਗਦਾ ਸਾਰਾ ਸ਼ਹਿਰ ਹੀ ਇੱਥੇ ਆ ਕੇ ਬਹਿ ਗਿਆ। ਗੋਰੇ ਗੂਰੇ ਇੱਥੇ ਦੇਖੋ ਸਾਰੇ ਖਾਣ ਪੀਣ ਦੇ ਲਈ ਬੈਠੇ ਆ। ਦੋਨੇ ਪਾਸੇ ਕੈਫੇ ਰੈਸਟੋਰੈਂਟ ਬਣੇ ਹੋਏ ਆ, ਸਾਹਮਣੇ ਵਾਲੇ ਪਾਸੇ ਵੀ ਕੁਝ ਕੈਫੇ ਬਣੇ ਹੋਏ ਆ। ਤੇ ਇਹ ਮੇਨ ਇਮਾਰਤ ਹੈ ਜਿਹੜੀ ਗੂਗਲ ਨੇ ਸਾਨੂੰ ਦੱਸਿਆ ਸੀ, ਜਿਹਨੂੰ ਅਸੀਂ ਦੇਖਣ ਆਏ ਆ। ਤੇ ਜਿਹੜੀ ਇਹ ਇਮਾਰਤ ਹੈ, ਇਹ 20ਵੀਂ ਸਦੀ ਦੀ ਕੋਈ ਮਤਲਬ ਗਵਰਨਮੈਂਟ ਦੀ ਇਮਾਰਤ ਸੀਗੀ, ਗਵਰਨਮੈਂਟ ਅਫੀਸ਼ੀਅਲ ਸਰਕਾਰੀ ਕੰਮਾਂ ਲਈ ਯੂਜ਼ ਕੀਤੀ ਜਾਂਦੀ। ਹੁਣ ਇਹਦੇ ਵਿੱਚ ਇਵੈਂਟਸ ਹੁੰਦੇ ਆ ਤੇ ਹੋਰ ਕੀ ਹੁੰਦਾ ਖੁਸ਼ੀ?
ਇਵੈਂਟਸ ਹੀ ਹੁੰਦੇ ਆ ਹੁਣ ਜ਼ਿਆਦਾਤਰ ਇਹਦੇ ਲਈ ਵਰਤੇ ਜਾਂਦੇ ਆ, ਐਗਜ਼ੀਬਿਸ਼ਨ।
ਤੇ ਐਗਜੀਬਿਸ਼ਨਸ ਲੱਗਦੀਆਂ ਮੇਰੇ ਖਿਆਲ 'ਚ।
ਹਾਂਜੀ
ਹਾਂਜੀ, ਅਸੀਂ ਪੜ੍ਹਿਆ ਸੀਗਾ। ਤੇ ਇੱਕ ਚੀਜ਼ ਹੋਰ ਇੱਥੇ ਦੱਸ ਦਈਏ, ਜਿਹੜੇ ਇੱਥੋਂ ਦੇ ਲੋਕ ਆ ਨਾ, ਉਹਨਾਂ ਚੋਂ 20% ਰੇਸ਼ੋ ਇਹ ਆ ਕਿ 20% ਲੋਕ ਮਿਲੀਅਨਰ ਨੇ ਇੱਥੋਂ ਦੇ।
ਹਾਂਜੀ, 1 ਮਿਲੀਅਨ ਦਾ ਤੁਸੀਂ ਲਾ ਲਓ ਬਣਦਾ 10 ਕੁ ਲੱਖ ਡਾਲਰ, ਤੇ ਇੰਡੀਆ ਦੇ ਹਿਸਾਬ ਨਾਲ ਜੇ ਤੁਹਾਨੂੰ ਦੱਸਣਾ ਹੋਵੇ ਤਾਂ ਬਣੂਗਾ 8 ਕਰੋੜ ਰੁਪਈਆ, 8 ਕਰੋੜ ਰੁਪਈਆ।
ਹਾਂਜੀ, 8, ਹਾਂਜੀ ਹਾਂਜੀ, 80 ਦੇ ਹਿਸਾਬ ਨਾਲ, 80 ਦੇ ਹਿਸਾਬ ਨਾਲ ਲਾਇਆ ਆਪਾਂ, ਵੈਸੇ 83 84 ਡਾਲਰ ਚੱਲਦਾ।
ਹਾਂਜੀ, ਹਾਂ, 80 ਲਾ ਲਓ, ਮੋਟਾ ਮੋਟਾ ਜਿਹਾ ਹਿਸਾਬ, 8 ਕਰੋੜ ਰੁਪਈਆ ਇੱਥੇ ਹਰੇਕ ਬੰਦੇ ਕੋਲੇ ਹੈਗਾ।
ਹਾਂਜੀ,
ਹਾਂਜੀ, 20 ਕੁ।
20% ਇੱਥੋਂ ਦੇ ਜਿਹੜੇ 20% ਆਬਾਦੀ ਆ ਉਹਦੇ ਕੋਲੇ। ਜ਼ਰੂਰੀ ਨਹੀਂ ਖੁਸ਼ੀ, ਉਹਨਾਂ ਨੇ ਇਹ ਲਿਖਿਆ ਸੀਗਾ, ਅਸੀਂ ਇੰਟਰਨੈਟ ਤੇ ਜਦੋਂ ਸਰਚ ਕੀਤਾ ਸਾਰਾ, ਵੀ ਇੱਥੋਂ ਦੇ 20% ਲੋਕ ਮਿਲੀਅਨਰ ਨੇ।
ਹੂੰ
ਕਿਸੇ ਵੀ ਦੇਸ਼ ਲਈ ਬਹੁਤ ਵੱਡਾ ਫਿਗਰ ਹੈ। ਜ਼ਰੂਰੀ ਨਹੀਂ ਉਹਨਾਂ ਕੋਲੇ 1 ਮਿਲੀਅਨ ਡਾਲਰ ਹੀ ਹੋਵੇ, ਮਤਲਬ ਵੱਧ ਵੀ ਹੋ ਸਕਦਾ।
ਵੱਧ ਵੀ ਹੋ ਸਕਦਾ।
ਮਤਲਬ ਘੱਟੋ ਘੱਟ ਦੱਸਿਆ ਇਹਨਾਂ ਨੇ, ਇੰਨੇ ਲੋਕਾਂ ਕੋਲੇ ਘੱਟੋ ਘੱਟ, ਹਾਂਜੀ, ਘੱਟੋ ਘੱਟ 8 ਕਰੋੜ ਰੁਪਈਆ ਇੰਨੇ ਦੇਸ਼ ਦੇ ਲੋਕਾਂ ਕੋਲੇ ਹੈਗਾ।
ਜਿਵੇਂ ਆਪਾਂ ਅੰਦਾਜ਼ਾ ਅਨੁਮਾਨ ਜਿਹਾ ਲਾ ਸਕਦੇ ਹਾਂ।
ਤੇ ਬਾਕੀ ਤੁਸੀਂ ਆਪ ਲਾ ਲਓ ਵੀ ਅਮੀਰੀ ਤਾਂ ਹੋਣੀ ਹੈ ਜਦੋਂ ਲੋਕ ਇੰਨੇ ਤਕੜੇ ਆ ਇੱਥੇ।
ਯੂਰਪ ਦੇ ਨਾ ਬਹੁਤ ਸਾਰੇ ਦੇਸ਼ਾਂ 'ਚ ਸਾਈਕਲ ਦੀਆਂ ਜਿੰਨੀਆਂ ਲੇਨਸ ਹੈ, ਇਹ ਅਲੱਗ ਤੋਂ ਬਣੀਆਂ ਹੋਈਆਂ। ਜਿਵੇਂ ਆਹ ਹੁਣ ਜਿਹੜੀ ਰੈੱਡ ਲਾਈਨ 'ਤੇ ਅਸੀਂ ਜਾ ਰਹੇ ਹਾਂ, ਜੇ ਇੱਥੇ ਹੁਣ ਸਾਡੇ ਵਿੱਚ ਲਿਆ ਕੇ ਕੋਈ ਮਾਰੇ ਉਹਦਾ ਕੋਈ ਕਸੂਰ ਨਹੀਂ, ਕਿਉਂਕਿ ਅਸੀਂ ਇੱਥੇ ਤੁਰ ਰਹੇ ਹਾਂ। ਵੈਸੇ ਤਾਂ ਆਪਣੇ ਚੰਡੀਗੜ੍ਹ ਬਣੀਆਂ ਹੋਈਆਂ, ਹੁਣੇ ਬਣੀਆਂ ਮੈਨੂੰ ਲੱਗਦਾ 2-4 ਸਾਲ ਪਹਿਲਾਂ, ਪਰ ਇੱਧਰਲੇ ਕੰਟਰੀਜ਼ ਤਾਂ ਕਾਫੀ ਟਾਈਮ ਤੋਂ ਇਹ ਚੀਜ਼ ਹੈਗੀ।
ਪਰ ਅਸੀਂ ਵੀ ਕਹਿ ਦਾਂਗੇ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ।
ਸਹੀ ਗੱਲ ਹੈ। ਇਹ ਮੈਨੂੰ ਲੱਗਦਾ ਜੀ ਵਿਲੀਅਮ ਸਕੁਅਰ ਆ ਗਿਆ ਜਿੱਥੇ ਅਸੀਂ ਪਹੁੰਚਣਾ ਸੀਗਾ। ਪਰ ਖੁਸ਼ੀ ਜਿੱਥੇ ਪਹਿਲਾਂ ਜਾ ਕੇ ਆਏ ਉੱਥੇ ਜ਼ਿਆਦਾ ਰੌਣਕ ਸੀ, ਹੈ ਨਾ?
ਹੂੰ।
2-3 ਇਹ ਸ਼ਹਿਰ 'ਚ ਸਕੁਅਰ ਬਣੇ ਹੋਏ ਆ ਤੇ ਜਿੱਥੇ ਲੋਕ ਆਉਂਦੇ ਆ, ਮਤਲਬ ਸੈਂਟਰ ਹੈ ਜਿਹੜੇ ਇਹਦੇ।
ਸੈਂਟਰਲ, ਇਹ ਸੈਂਟਰ ਆ ਗਿਆ।
ਹਾਂਜੀ,
I don't think so.
ਦੇਖਣ ਨੂੰ ਰੈਸਟੋਰੈਂਟ ਤੇ ਕੈਫੇ ਤੇ ਜਾਂ ਇਹ ਚੀਜ਼ ਹੈ ਜੀ ਆਹ ਸਾਹਮਣੇ ਆ।
ਇਹ ਵੀ ਬਹੁਤ ਫੇਮਸ ਆ ਰਿਪਨ ਇੱਥੇ।
ਹਰ ਕੋਈ ਜਿਹੜਾ ਬੰਦਾ ਇੱਥੇ ਆਉਂਦਾ ਹੈਗਾ luxembourg ਦੇ ਵਿੱਚ ਤਾਂ ਉਹ ਇਹ ਜਗ੍ਹਾ ਤੇ ਜ਼ਰੂਰ ਆ ਕੇ ਜਾਂਦਾ ਹੈਗਾ। ਮੇਨ ਨਿਸ਼ਾਨੀ ਹੈਗੀ ਇਹਦੀ। ਗੂਗਲ ਤੇ ਵੀ ਤੁਸੀਂ ਭਰੋਗੇ luxembourg ਤਾਂ ਆਹ ਚੀਜ਼ ਤੁਹਾਨੂੰ ਜ਼ਰੂਰ ਮਿਲੂਗੀ। ਜਿਵੇਂ ਨਾ ਸਵਿਟਜ਼ਰਲੈਂਡ ਦੀਆਂ ਬੈਂਕਾਂ, ਜਿਹਨੂੰ ਸਵਿਸ ਬੈਂਕਸ ਕਹਿੰਦੇ ਆ, ਉਹ ਦੁਨੀਆ ਭਰ 'ਚ ਮਸ਼ਹੂਰ ਆ, ਤੇ luxembourg ਦੇ ਵਿੱਚ ਵੀ ਕਾਫੀ ਸਾਰੀਆਂ ਵੱਡੀਆਂ ਜਿਹੜੀਆਂ ਬੈਂਕਸ ਨੇਗੀਆਂ, ਤੇ ਉਹ ਇਹ ਦੇਸ਼ ਦੀ ਪਾਲਿਸੀਜ਼ ਕਰਕੇ, ਮਤਲਬ ਜਿਵੇਂ ਕੰਪਨੀ ਨੂੰ ਟੈਕਸ ਨਹੀਂ ਹੈਗਾ, ਹੋਰ ਨਹੀਂ ਹੈਗਾ, ਉਹਦੇ ਕਰਕੇ ਜ਼ਿਆਦਾ ਆਮਦਨ ਵੀ ਫਿਰ ਜਿੰਨੀਆਂ ਕੰਪਨੀਜ਼ ਦੀ ਉਹ ਇੱਥੇ ਆਉਂਦੀ ਹੈ। ਤਾਂ ਕਰਕੇ ਬੈਂਕਾਂ ਨੂੰ ਵੀ ਮਜਬੂਰੀ ਬਸ ਇੱਥੇ ਜਿੰਨੀਆਂ ਟੌਪ ਦੀਆਂ ਬੈਂਕਸ ਆ ਉਹਨਾਂ ਨੂੰ ਇੱਥੇ ਆਉਣਾ ਪਿਆ, ਕਿਉਂਕਿ ਪੈਸਾ ਵੀ ਉਹ ਸਾਂਭਣਾ ਹੁੰਦਾ ਹੈ, ਹਨਾ। ਇਸੇ ਕਰਕੇ ਜਿਹੜੀ ਕੰਟਰੀ ਦੀ ਹੈ ਉਹ GDP ਹੈ ਜਿਹੜੀ ਉਹ ਗਰੋ ਕਰ ਰਹੀ ਹੈਗੀ।
ਗਰੋ ਕਰਦੇ ਆ।
ਇੱਥੇ ਨਾ ਜਿਹੜੇ ਪਬਲਿਕ ਟੋਇਲਟਸ ਬਣਾਏ ਹੋਏ ਆ ਉਹ ਬੜੇ ਟੈਂਪਰੇਰੀ ਹੈ ਤੇ ਪਹਿਲੀ ਵਾਰ ਦੇਖਿਆ, ਨਹੀਂ ਯੂਰਪ 'ਚ ਹਰ ਕਿਸੇ ਬਾਰ 'ਚ ਅਸੀਂ ਜਾਂਦੇ ਹੁੰਦੇ ਹਾਂ, ਬਾਰ ਵਗੈਰਾ 'ਚ ਦੇਖਦੇ ਹੁੰਦੇ ਹਾਂ, ਤੇ ਮੈਨੂੰ ਲੱਗਦਾ ਇਹ ਵੀ ਇਹਨਾਂ ਨੇ ਫ੍ਰੀ ਦਿੱਤੇ ਹੋਏ ਆ। ਤੇ ਵੈਸੇ 1 ਯੂਰੋ 2 ਯੂਰੋ ਇਹਦੇ ਲੱਗਦੇ, ਇਹਦੇ ਤੇ ਕੁਛ ਨਹੀਂ ਲਿਖਿਆ ਹੋਇਆ, ਪ੍ਰੋਪਰਲੀ ਇਹ ਬਾਕਸ ਹੈ ਤੇ ਇਹਨੂੰ ਜਦੋਂ ਭਰ ਕੇ ਟਰੱਕ 'ਚ ਧਰ ਕੇ ਲੈ ਜਾਂਦੇ ਆ। ਤੇ ਦੇਖ ਲਓ ਵਾਸ਼ਰੂਮ, ਤੇ ਇਹ ਦੇਸ਼ 'ਚ ਪੀਣ ਨੂੰ ਵੀ ਫ੍ਰੀ, ਵਾਸ਼ਰੂਮ ਵੀ ਫ੍ਰੀ, ਪਬਲਿਕ ਵੀ, ਟਰਾਂਸਪੋਰਟ ਵੀ ਫ੍ਰੀ, ਕਮਾਲ ਦੀ ਫੈਸਿਲਿਟੀਜ਼ ਦੇ ਰਿਹਾ ਯਾਰ। ਤੇ ਟੋਟਲੀ ਮਤਲਬ ਸੋਸ਼ਲ ਸਰਵਿਸ ਕਰ ਰਿਹਾ ਇੱਕ ਤਰੀਕੇ ਨਾਲ, ਜਿੰਨੀ ਮਤਲਬ ਸਮਾਜ ਲਈ ਲੋੜੀਂਦੀਆਂ ਜ਼ਰੂਰੀ ਚੀਜ਼ਾਂ ਉਹ ਸਾਰੀਆਂ ਦਾ ਤੁਹਾਨੂੰ ਕੁਛ ਵੀ ਚਾਰਜ ਨਹੀਂ ਕਰ ਰਿਹਾ। ਪਹਿਲੀ ਵਾਰ ਦੇਖ ਰਹੇ ਹਾਂ ਇਹ ਚੀਜ਼ ਕਿਸੇ ਵੀ ਯੂਰਪ ਦੇ ਕੰਟਰੀ 'ਚ। ਕਿੰਨੇ ਦੇਸ਼ ਘੁੰਮ ਲਏ, ਕਿੰਨਾ ਟਾਈਮ ਹੋ ਗਿਆ, ਬਿਲਕੁਲ ਪਹਿਲੀ ਵਾਰ। ਇੱਥੇ ਮੈਨੂੰ ਲੱਗਦਾ ਸਾਹਮਣੇ ਕੁਛ ਮੇਲਾ ਵਗੈਰਾ ਲੱਗਿਆ ਹੋਣਾ ਤੇ ਹੁਣ ਤਾਂ ਵਿਜੜ ਗਿਆ। ਥੋੜ੍ਹੀਆਂ ਥੋੜ੍ਹੀਆਂ ਦੁਕਾਨਾਂ ਜਿਵੇਂ ਮੇਲੇ ਤੋਂ ਬਾਅਦ ਹੁੰਦੀਆਂ ਉਹ ਹੁਣ ਵੀ ਹੈ। ਕਾਫੀ ਸਾਰੇ ਲੋਕ ਆ। ਉਹ ਦੇਖੋ ਇੱਧਰ ਕੁਛ ਏਰੀਆ ਪਿਆ ਹੈਗਾ ਤੇ ਕੁਛ ਇੱਧਰਲੇ ਪਾਸੇ ਸ਼ਾਪਸ ਪਈਆਂ।
ਲਗਭਗ ਲੱਗ ਉਵੇਂ ਹੀ ਰਿਹਾ ਜਿਵੇਂ ਕੁਛ ਨਾ ਕੁਛ ਲੱਗਿਆ ਹੋਵੇ, ਹਨਾ। ਤੇ ਇਹੋ ਜਿਹੀਆਂ ਟੈਂਪਰੇਰੀ ਜਿਹੀਆਂ ਸ਼ਾਪਸ ਹੁੰਦੀਆਂ ਇੱਥੇ। ਅਸੀਂ ਲੇਟ ਹੋ ਗਏ ਤੇ ਮੈਨੂੰ ਲੱਗਦਾ ਰਾਤ ਦਾ ਨਾ ਹੋਵੇ ਜਾਂ ਰਾਤ ਨੂੰ ਲੱਗਿਆ ਹੋਣਾ। ਆਹ ਸਾਰੀਆਂ ਸ਼ਾਪਸ ਹੋਣੀਆਂ ਸ਼ਾਪਿੰਗ ਲਈ, ਟਿਕਟ ਵਗੈਰਾ ਰੱਖੀ ਹੋਣੀ ਇਹਦੀ। ਹੁਣ ਤਾਂ ਭੀੜ ਹੈ ਹੀ ਨਹੀਂ ਬਿਲਕੁਲ ਵੀ।